ਕਿਸੇ ਪ੍ਰਵਾਸੀ ਨਾਲ ਕੋਈ ਨਫ਼ਰਤ ਨਹੀਂ, ਕੋਈ ਫਿਰਕੇ ਪ੍ਰਸਤੀ ਨਹੀਂ, ਕੋਈ ਵਿਰੋਧ ਨਹੀਂ ਆ। ਪਰ ਅਸੀਂ ਕਹਿੰਦੇ ਆ ਕਿ ਜੋ ਅਸੀਂ ਜਿਹੜੀ ਗੱਲ ਨੂੰ ਲੈ ਕੇ ਮੈਂ ਲਗਾਤਾਰ ਲੋਕਾਂ ਨੂੰ ਸੁਚੇਤ ਕਰਦਾ ਰਿਹਾ, ਚੁਕੰਨੇ ਕਰਦਾ ਰਿਹਾ ਵੀ ਤੁਹਾਡੇ ਨਾਲ ਆ ਵਾਪਰਨ ਵਾਲਾ, ਉਹ ਵਾਪਰਨ ਲੱਗ ਗਿਆ। ਮੈਂ ਪਾਣੀ ਦੀ ਗੱਲ ਕੀਤੀ ਮੁੱਕੂਗਾ, ਅੱਜ ਲੋਕ ਮੰਨਣ ਲੱਗ ਗਏ ਕਿ ਮੁੱਕ ਚੱਲਿਆ। ਮੈਂ ਬੋਲੀ ਦੀ ਗੱਲ ਕੀਤੀ, ਤੁਹਾਡੀ ਬੋਲੀ ਮਾਰੀ ਆ ਰਹੀ ਹੈ, ਉਹ ਅੱਜ ਲੋਕ ਮੰਨਣ ਲੱਗ ਗਏ। ਮੈਂ ਇਹਦੇ ਤੇ ਚਾਰ ਪੰਜ ਸਾਲ ਤੋਂ ਲਗਾਤਾਰ ਬੋਲ ਰਿਹਾ ਵੀ ਤੁਹਾਡੇ ਨਾਲ ਇਹ ਵਾਪਰਨਾ, ਤੁਹਾਡੇ ਜਵਾਕਾਂ ਨੂੰ ਇਹਨਾਂ ਨੇ ਮਾਰਨਾ, ਤੁਹਾਡੀਆਂ ਕੁੜੀਆਂ ਨੂੰ ਕੱਢ ਕੇ ਲੈ ਜਾਣਗੇ, ਬੁੜੀਆਂ ਨੂੰ ਹੱਥ ਪਾਉਣਗੇ, ਹੋਣ ਲੱਗ ਗਿਆ। ਇੱਕ ਇੱਥੇ ਪਠਾਨਕੋਟ ਤੋਂ ਮੁੰਡਾ ਬੋਲਿਓ, ਚਲਾਇਓ ਲਾਜ਼ਮੀ ਬੱਚੇ ਦੇ, ਰੋਹਿਤ ਨਾਂ ਦਾ ਇੱਕ ਹਿੰਦੂ ਪਰਿਵਾਰ ਚੋਂ ਨੌਜਵਾਨ ਬੋਲਿਆ, ਪਠਾਨਕੋਟ ਤੋਂ ਇੱਥੇ ਧਰਨੇ 'ਚ ਆਇਆ ਉਹ।
ਹਾਂ, ਰੋਹਿਤ। ਹੂੰ ਹੂੰ
ਮੈਂ ਪਠਾਨਕੋਟ ਤੋਂ ਆਇਆ ਬਾਈ, ਹਿੰਦੂ ਵੀਰ ਆ, ਰੋਹਿਤ ਨਾਂ ਆ ਮੇਰਾ। ਮੈਂ ਜਿੱਥੇ ਰਹਿੰਦਾ ਨਾ ਭਾਈ, ਉੱਥੇ ਪੰਜਾਬੀ ਬੰਦੇ ਪੰਜਾਹ ਤੇ ਦੋ ਸੌ ਬੰਦਾ ਪ੍ਰਵਾਸੀ ਹੈ।
ਅਸੀਂ ਬਿਨਾਂ ਗੱਲ ਤੋਂ ਰੌਲਾ ਨਹੀਂ ਪਾ ਰਹੇ, ਸਾਨੂੰ ਦਿਖ ਰਹੇ ਹਾਲਾਤ ਪੰਜਾਬ ਦੇ ਕੀ ਹੋਣ ਵਾਲੇ ਆ। ਪਰ ਸਭ ਤੋਂ ਵੱਧ ਮੈਂ ਲਾਹਨਤ ਪਾਉਣਾ ਉਹਨਾਂ ਪੰਜਾਬੀ, ਹੁਣ ਕੀ ਕਹਾਂ, ਦੱਲੇ ਕਹਾਂ, ਦਲਾਲ ਕਹਾਂ, ਗਦਾਰ ਕਹਾਂ, ਕੌਣ ਕਹਾਂ, ਜਿਹੜੇ ਇਹਨਾਂ ਇਹਨਾਂ ਆਪਣੇ ਭਣੋਈਆਂ ਨੂੰ ਘਰੇ ਬਿਠਾਈ ਬੈਠੇ ਆ। ਅਸੀਂ ਢਾਈ ਸੌ ਮੀਲ ਤੋਂ ਆਏ ਆ, ਅਸੀਂ ਕਿਤੇ ਅਹਿਸਾਨ ਨਹੀਂ ਕਰਨ ਆਏ, ਅਸੀਂ ਲੜਾਈ ਲੜ ਰਹੇ ਹਾਂ ਪੰਜਾਬ ਪੰਜਾਬੀਅਤ ਦੀ, ਤਾਂ ਇੱਥੇ ਆਏ ਆ। ਪਰ ਇੱਥੇ ਵਾਲੇ ਲੋਕ ਕਿੱਥੇ ਆ ਬਾਈ? ਜੈਤਪੁਰੇ ਦੇ ਇੱਥੇ ਦਸ ਆ ਗਏ ਹੋਣੇ ਆ, ਪੰਜ ਆ ਗਏ ਹੋਣੇ ਆ, ਪੰਦਰਾਂ ਆ ਗਏ ਹੋਣੇ ਆ, ਬਾਕੀ ਕਿੱਥੇ ਆ? ਉਹ ਇਹਨਾਂ ਦੀ ਉਹ ਗੱਲ ਹੋਈ ਜਿਹੜੇ ਲੋਕਾਂ ਨੇ ਵੀ ਸਾਡੇ ਘਰੇ ਅੱਗ ਆਊਗੀ ਉਹ ਦੇਖਾਂਗੇ। ਤੁਹਾਡੇ ਕੁੰਬੜਾ ਪਿੰਡ ਦੇ ਵਿੱਚ ਕਿੰਨੇ ਬੰਦੇ ਨੇ ਜਿੰਨਾ ਬੰਦਿਆਂ ਨੂੰ ਤੁਹਾਡੇ ਪਿੰਡ ਦੇ ਬੰਦਿਆਂ ਨੇ ਕਮਰੇ ਦੇ ਕਿਰਾਏ ਦੇ ਕਿਰਾਏ ਤੇ ਕਮਰੇ ਦਿੱਤੇ ਹੋਏ ਨੇ?
ਸੱਤਰ ਪਰਸੈਂਟ ਸਾਰੇ ਕਮਰੇ ਕਿਰਾਏ ਪਰ ਹੈ ਜੀ, ਪੱਚੀ ਪਰਸੈਂਟ ਮੇਰਾ ਖਿਆਲ ਪਿੰਡ ਵਾਸੀ ਹੈ ਜੀ।
ਹੁਣ ਆਹ ਦੇਖ ਲਾ, ਤੇ ਕਸੂਰ ਕਿਹਦਾ ਇਹਨਾਂ ਦਾ ਯਾਰ? ਕਸੂਰ ਕੌਣ? ਸਾਡਾ ਹੀ ਕਸੂਰ ਹੈ।
ਕਸੂਰ ਸਾਡਾ ਹੀ ਹੈ।
ਹਾਂ, ਹੁਣ ਗੱਲ ਮੇਰੀ ਕੌੜੀ ਆ, ਲੱਗੂਗੀ। ਖਰੜ ਦੇ ਵਿੱਚ ਹਿਮਾਚਲ ਦੇ ਬੰਦਿਆਂ ਨੇ ਕਲੋਨੀ ਕੱਟੀ ਹੈ, ਪੰਜਾਬੀ ਨੂੰ ਉਹਦੇ ਵਿੱਚ ਘਰ ਲੈਣ ਦੀ ਆਗਿਆ ਨਹੀਂ। ਉਹ ਲੱਖ ਦੀ ਲਾਹਨਤ ਆ ਉਹ ਲੋਕੋ ਤੁਹਾਡੇ ਤੇ। ਅਸੀਂ ਇੱਜ਼ਤਾਂ ਅਣਖਾਂ ਪਿੱਛੇ ਮਰਨ ਵਾਲੇ ਲੋਕ, ਜਾਨਾਂ ਕੁਰਬਾਨ ਕਰਨ ਵਾਲੇ ਲੋਕ, ਅੱਜ ਅਸੀਂ ਕਿਹੜਾ ਮਾਡਰਨ ਬਣ ਗਏ, ਨੰਗੇ ਹੀ ਹੋਣ ਲੱਗ ਗਏ ਲੋਕਾਂ ਦੇ ਮੂਹਰੇ। ਓਏ ਕੈਨੇਡਾ ਉੱਡ ਗਏ, ਬਾਰਾਂ ਪੜ੍ਹੀਆਂ, ਅਮਰੀਕਾ ਉੱਡ ਗਏ, ਆਈਲੈਟਸ ਕੀਤਾ, ਲਾਇਆ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਰੁਪਇਆ, ਬਾਹਰ ਨੂੰ ਭੱਜ ਜਾਂਦੇ ਆ। ਤੁਹਾਡੇ ਨਾਲ ਉਹ ਹਾਲ ਹੋਣਾ ਤੁਸੀਂ ਯਾਦ ਰੱਖੋਗੇ। ਛੱਤਰ ਤੁਹਾਡੇ ਉੱਧਰੋਂ ਹੀ ਪੈਣੇ, ਉਹਨਾਂ ਨੇ ਕੱਢਣਾ, ਇੱਧਰੋਂ ਜ਼ਮੀਨਾਂ ਵੇਚੀ ਬੈਠੇ ਹੋ, ਜਾਂ ਜਦੋਂ ਮੁੜ ਕੇ ਆਓਗੇ ਪ੍ਰਵਾਸੀਆਂ ਦਾ ਕਬਜ਼ਾ ਹੋ ਜਾਣਾ।
ਲੀਡਰਾਂ ਦੀ ਕੀ ਮਜਬੂਰੀ ਬਈ, ਉਹ ਵੀ ਨਹੀਂ ਬੋਲਦੇ। ਇੱਕ ਸੁਖਪਾਲ ਖਹਿਰਾ ਬੋਲਿਆ ਸੀ ਉਦੋਂ ਸਾਰੇ ਜਿਹੜੇ ਹੈਗੇ ਆ ਟੀਮ ਕਾਂਗਰਸ ਜਿਹੜੀ ਉਹਦੇ ਮਗਰ ਪੈ ਗਈ ਸੀ।
ਸਾਡੇ ਲੋਕ ਅੱਜ ਉਹਨਾਂ ਗਦਾਰਾਂ ਦੀਆਂ ਜੁੱਤੀਆਂ ਚੱਟਦੇ ਫਿਰਦੇ ਆ। ਵੱਡੇ ਵੱਡੇ ਇਕੱਠ, ਵੱਡੀਆਂ ਵੱਡੀਆਂ ਰੈਲੀਆਂ ਉਹੀ ਗਦਾਰਾਂ ਨੇ ਜਿਨ੍ਹਾਂ ਨੇ ਆਹ ਪਾਵੇ ਨੂੰ ਪਚਾਇਆ।
ਬਾਦਲ ਦਾ ਖਤਮ ਹੀ ਕਰਤੇ ਹੋ ਗਏ ਲੋਕਾਂ ਨੇ, ਬੀਜੇਪੀ ਦੇ ਝੰਡੇ ਚੱਕੀ ਫਿਰਦੇ ਆ। ਉਹ ਲੋਕ ਦੇਖੇ ਜਿਹੜੇ ਮੈਂ ਦਿੱਲੀ ਕਿਸਾਨੀ ਮੋਰਚੇ 'ਚ ਕਿਸਾਨੀ ਝੰਡੇ ਚੱਕ ਕੇ ਬੈਠੇ ਸੀ ਨਾ, ਅੱਜ ਬੀਜੇਪੀ ਦੇ ਝੰਡੇ ਚੱਕੀ ਫਿਰਦੇ ਆ। ਆਹ ਸਾਡੀ ਜ਼ਮੀਰ ਆ। ਪੱਲੇ ਪਿਆ ਜਿਹੜਾ ਆਹ ਡਰਾਮੇਬਾਜ਼ ਆ, ਚੁਟਕਲੇਬਾਜ਼, ਇਹ ਇਹਦੇ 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 ਲੋਕ ਚੁਟਕਲੇ ਸੁਣ ਕੇ ਇਹਦੇ ਕੋਲ ਕਦੇ ਪੁਸ਼ਪਾ ਦੀ ਕਹਾਣੀ ਹੈ, ਕਦੇ ਬਾਂਦਰ ਦੀ ਕਹਾਣੀ ਤੋਰ ਲਈ, ਕਦੇ ਰਿੱਛ ਦੀ ਕਹਾਣੀ ਤੋਰ ਲਈ, ਕਦੇ ਬਾਦਲ ਦੀ ਪੂਛ ਫੜ ਲਈ। ਬਾਦਲ ਨੂੰ ਮਰੇ ਨੂੰ ਵੀ ਚਾਰ ਸਾਲ ਹੋ ਗਏ। ਤੇਰਾ ਤਿੰਨ ਸਾਲ ਦਾ ਕਾਰਗੁਜ਼ਾਰ ਕੀ ਹੈ ਤਾਂ ਦੱਸ ਦੇ। ਲੋਕ ਇਹਦੇ ਵੀ ਮਗਰ ਤਾੜੀਆਂ ਮਾਰ ਕੇ ਤੁਰ ਜਾਂਦੇ ਆ।
ਪਰ ਸਾਡੇ ਲੋਕਾਂ ਨੂੰ ਵੀ ਤਾਂ ਇਹੀ, ਜੇ ਇੱਕ ਲੀਡਰ ਨੇ ਬੰਦੇ ਦਾ ਨਾਮ ਲੈ ਕੇ ਵੀ ਹਾਂ ਵੀ ਪ੍ਰਿਤਪਾਲ ਯਾਰ ਹੋਰ ਕਿੱਦਾਂ, ਅਗਲਾ ਕਹਿੰਦਾ ਮੇਰਾ ਨਾਮ ਵੀ ਯਾਦ ਹੈ, ਉਹਦੇ 'ਚ ਖੁਸ਼ ਹੋ ਜਾਂਦੇ ਸਾਡੇ ਪੰਜਾਬੀ।
ਮੈਂ ਮੋੜ ਤੋਂ ਚੋਣ ਲੜੀ, ਬਾਹਲੇ ਤਾਂ ਮੇਰੇ ਨਾਲ ਹੀ ਰੁੱਸ ਗਏ। ਕਹਿੰਦੇ ਸਾਡੇ ਕਹਿੰਦੇ ਬਾਈ ਤੂੰ ਭੋਗਾਂ ਵਿਆਹਾਂ ਤਾਂ ਆਉਂਦਾ ਨਹੀਂ। ਮੈਂ ਕਿਹਾ ਮੈਂ ਲੜਾਈ ਵੱਡੀ ਲੜ ਰਿਹਾ ਤੁਹਾਡੀਆਂ ਨਸਲਾਂ ਨੂੰ ਬਚਾਉਣ ਦੀ, ਮੇਰੇ ਕੋਲ ਭੋਗਾਂ ਵਿਆਹਾਂ ਵਾਲਾ ਟਾਈਮ ਹੈ ਨਹੀਂ। ਕਹਿੰਦੇ ਕਮਾਲੂ ਦਾ ਰੋਜ਼ ਹੀ ਫਿਰਦਾ ਰਹਿੰਦਾ ਭੋਗਾਂ ਤੇ, ਇਹਦਾ ਭੋਗਾਂ ਵਿਆਹਾਂ ਵਾਲੇ ਬੰਦੇ ਭਾਲਦੇ ਆ। ਪੰਜਾਬੀਆਂ ਨੂੰ ਇਹ ਕਹਿਣਾ ਚਾਹੁੰਦਾ, ਜਦੋਂ ਪੰਜਾਬ ਪੰਜਾਬ ਹੀ ਨਾ ਰਿਹਾ, ਸਾਡੀ ਗਿਣਤੀ ਘਟਾਤੀ, ਆਪਾਂ ਤਾਂ ਪਹਿਲਾਂ ਹੀ ਜਵਾਕ ਕੱਲਾ ਕੱਲਾ ਜੰਮ ਲਿਆ ਤੇ ਉਹ ਬਾਹਰ ਨੂੰ ਭੇਜਤਾ, ਅਸੀਂ ਤਾਂ ਪਹਿਲਾਂ ਹੀ ਖਤਮ ਹੋਏ ਪਏ ਆ। ਹੋਰ ਘੱਟ ਜੂਗੀ ਦੋ ਚਾਰ ਸਾਲ ਬਾਅਦ, ਉਦੋਂ ਬਾਅਦ ਸੋਨੂੰ ਲੀਡਰ ਕੌਣ ਚੁਣੂਗਾ? ਕੋਈ ਆਇਆ ਇੱਥੇ ਤੜਕੇ ਦਾ? ਕੁਲਵੰਤ ਸਿੰਘ ਆ ਕੇ ਇੱਥੇ ਮਿੱਠੀਆਂ ਗੋਲੀਆਂ ਦੇ ਕੇ ਤੁਰ ਗਿਆ, ਐਸਐਸਪੀ ਆ ਕੇ ਤੁਰ ਗਿਆ, ਬੰਦਾ ਫੜ ਲਾਂਗੇ ਜੀ। ਮੰਨ ਲਓ ਬੰਦਾ ਵੀ ਫੜਿਆ ਜਾਊਗਾ, ਬਲਕਿ ਉਹਦਾ ਫੜਿਆ ਹੀ ਨਹੀਂ ਜਾਣਾ। ਇਹ ਤਾਂ ਇਹ ਤਾਂ ਜਦੋਂ ਸਾਨੂੰ ਕੁੱਟਣਾ, ਸਾਡੀਆਂ ਪੱਗਾਂ ਲਾਹੁਣੀਆਂ, ਸਾਡੇ ਟੀਚਰ ਕੁੱਟਣੇ ਆ, ਸਾਡੀਆਂ ਦਾੜੀਆਂ ਪੱਟਣੀਆਂ, ਉਦੋਂ ਤਾਂ ਇਹ ਨਾਲ ਦੀ ਨਾਲ ਪੁਲਿਸ ਤਿਆਰ ਹੈ, ਨਾਲ ਦੀ ਨਾਲ ਬੱਸਾਂ ਭਰ ਕੇ ਆ ਜਾਂਦੀ ਹੈ। ਤੇ ਇੱਥੇ ਗੁੰਡਾਗਰਦੀ ਸ਼ਰੇਆਮ ਹੁੰਦੀ ਹੈ, ਕੋਈ ਪੁਲਿਸ ਵਾਲੇ ਜਾਂਦੇ ਵੀ ਨਹੀਂ ਦੋ ਬੰਦੇ ਉੱਥੇ।
ਇਹਦੇ ਨਾਲ ਜੋੜਨਾ ਸਾਡੇ ਜਥੇਦਾਰਾਂ ਦਾ ਵੀ ਤਾਂ ਕੰਮ ਸੀ ਜੀ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਦਾ ਵੀ ਜਾਂ ਸਾਡੀ ਸੰਸਥਾ ਦਾ ਹੀ।
ਆਪਦਿਆਂ ਨੂੰ ਨਿੰਦਣ ਵਾਲੀ ਗੱਲ ਆ। ਕੀ ਅੱਗੇ ਨਾ ਸ਼੍ਰੋਮਣੀ ਕਮੇਟੀ ਨੂੰ ਮਾੜਾ ਕਹਿ ਸਕਦੇ ਹਾਂ, ਨਾ ਅਸੀਂ ਅਕਾਲ ਤਖਤ ਸਾਹਿਬ ਨੂੰ ਮਾੜਾ ਕਹਿ ਸਕਦੇ ਹਾਂ। ਆ ਸਾਡੇ ਪਰਸੋਂ ਬਠਿੰਡੇ ਇਕੱਠ ਸੀਗਾ ਕ੍ਰਿਸਚਨਾਂ ਦਾ, ਉਹ ਵੀਹ ਹਜ਼ਾਰ ਬੰਦੇ ਦਾ ਇਕੱਠ। ਕੋਈ ਸਮਝ ਨਹੀਂ ਰਿਹਾ, ਆਪਸ ਵਿੱਚ ਜੁੰਡੋ ਜੁੰਡੀ ਹੋਈ ਜਾਂਦੇ ਆ, ਆਪਸ ਵਿੱਚ ਇੱਕ ਦੂਜੇ ਦੇ ਖਿਲਾਫ ਬਿਆਨ ਦਾਗੀ ਜਾਂਦੇ ਆ, ਫਲਾਨਾ ਮਾੜਾ ਫਲਾਨਾ ਚੰਗਾ, ਫਲਾਣੇ ਨੇ ਐਂ ਕਰਤਾ, ਫਲਾਣੇ ਨੇ ਐਂ ਕਰਤਾ। ਉਹ ਸਾਨੂੰ ਅੱਜ ਭਰਾਵੋ ਇਕੱਠੇ ਹੋਣ ਦੀ ਲੋੜ ਆ, ਰੱਬ ਦਾ ਵਾਸਤਾ ਇਕੱਠੇ ਹੋ ਜਾਓ ਪੰਜਾਬੀ ਕੋ, ਪੰਜਾਬ ਦਾ ਸਿੱਖ, ਪੰਜਾਬ ਦਾ ਹਿੰਦੂ, ਪੰਜਾਬ ਦਾ ਮੁਸਲਮਾਨ, ਸਾਰੇ ਇਕੱਠੇ ਹੋ ਜਾਓ। ਆਹ ਜਿਹੜੇ ਪੰਜੇ ਛੇ ਭੱਜੇ ਆ ਤੇ ਤਿੰਨ ਚਾਰ ਉਹ ਭੱਜੇ ਹੋਏ ਆ ਉੱਥੋਂ ਵਾਲੇ ਦਲੱਦੀ ਪਿੰਡ ਵਾਲੇ, ਇਹਨਾਂ ਨੂੰ ਮੈਂ ਪੁਲਿਸ ਨੂੰ ਪੁੱਛਣਾ ਚਾਹੁੰਦਾ ਵੀ ਇਹਨਾਂ ਦਾ ਪੁਰਾਣਾ ਜਿਹੜਾ ਇਹਨਾਂ ਦਾ ਜਿਹੜਾ ਹੈਗਾ ਐਡਰੈਸ ਉਹ ਉਹ ਜਨਤਕ ਕਰੋ। ਪਤਾ ਹੈ ਕਿਸੇ ਪੁਲਿਸ ਵਾਲੇ ਨੂੰ ਵੀ ਕਿੱਥੋਂ ਦੇ ਰਹਿਣ ਵਾਲੇ, ਕਿੱਥੋਂ ਆਏ ਆ? ਇੱਥੋਂ ਦੇ ਆ ਗਏ, ਇੱਥੇ ਨਾਂ ਲਿਖਾ ਤਾਂ ਵੋਟ ਬਣ ਗਈ, ਕਾਰਡ ਆਧਾਰ ਕਾਰਡ ਬਣ ਗਿਆ, ਇੱਥੋਂ ਦੇ ਵਸਨੀਕ ਬਣ ਗਏ। ਪਿੱਛੇ ਪਤ ਪੁੱਛੇ ਨਹੀਂ ਕੌਣ ਕਿੱਥੋਂ ਆਏ ਆ, ਕ੍ਰਾਈਮ ਕਰਕੇ ਆ ਰਹੇ ਆ, ਕੋਈ ਪੁਲਿਸ ਵੈਰੀਫਿਕੇਸ਼ਨ ਨਹੀਂ ਕਰ ਰਹੀ।
ਪੰਜਾਬ ਨੂੰ ਅੱਗ ਲਾਉਣ ਦੇ ਲਈ ਭੇਜੇ ਤਾਂ ਨਹੀਂ ਜਾ ਰਹੇ।
ਬਿਲਕੁਲ ਇਹ ਸਾਜ਼ਿਸ਼ ਆ ਪੰਜਾਬ ਨੂੰ ਲਾਂਬੂ ਲਾਉਣ ਦੀ, ਪੰਜਾਬ ਨੂੰ ਮਾਰਨ ਦੀ, ਪੰਜਾਬੀਆਂ ਦੀ ਨਸਲਕੁਸ਼ੀ ਕਰਨ ਦੀ।
ਮੋਰਚਾ ਲੱਗਾ ਹੋਇਆ, ਸਮਾਂ ਮੁੜ ਕੇ ਦੂਜੀ ਰਾਤ ਦਾ ਹੋ ਗਿਆ।
ਉਡੀਕ ਵਿੱਚ ਹੈ ਪਰਿਵਾਰ ਜਿੱਥੇ ਇਨਸਾਫ ਦੀ, ਉੱਥੇ ਹੀ ਪੰਜਾਬੀ ਵੀ ਇਨਸਾਫ ਮੰਗਣ ਲੱਗ ਗਏ ਨੇ। ਗੱਲ ਪ੍ਰਵਾਸੀਆਂ ਦੀ ਹੁੰਦੀ ਹੈ, ਪ੍ਰਵਾਸੀਆਂ ਦੀ ਨਾ ਹੋ ਕੇ ਪ੍ਰਵਾਸੀਆਂ ਦੀ ਗੁੰਡਾਗਰਦੀ ਦੀ ਗੱਲ ਜੇ ਕਹੀਏ ਵੀ ਹੋ ਰਹੀ ਹੈ। ਲੱਖਾ ਸਿਧਾਣਾ ਵੀ ਪਹੁੰਚੇ ਨੇ, ਗੱਲਬਾਤ ਕਰਦੇ ਹਾਂ। ਪਹਿਲਾਂ ਮੁੱਦੋਂ ਸੰਗਤੀਆਂ ਨੇ ਬਾਈ ਪਾਇਆ, ਫਿਰ ਜਗਤਪੁਰੇ ਵਾਲੀ ਕਹਾਣੀ ਬਣੀ ਤੇ ਹੁਣ ਇੱਥੇ, ਤੇ ਇਸ ਤੋਂ ਅਗਲਾ ਵੀ ਕੋਈ ਪਿੰਡ ਉਡੀਕਦੇ।
ਇੱਥੇ ਥਲੀ ਕਤਲ ਹੁੰਦੇ ਆ। ਇੱਕ ਛੋਟੀ ਜਿਹੀ ਘਟਨਾ ਨੂੰ ਲੈ ਕੇ ਇੱਕ ਜਵਾਕ ਖੇਡ ਰਿਹਾ, ਉਹ ਕਿਸੇ ਭਈਏ 'ਚ ਵੱਜਦਾ ਜਾਂ ਭਈਆ ਉਹ 'ਚ ਵੱਜਦਾ ਦਾਰੂ ਪੀਤੀ 'ਚ, ਉਹਦੇ ਨਾਲ ਲੈ ਕੇ ਦੋ ਨੌਜਵਾਨ ਸਤਾਰਾਂ ਸੋਲਾਂ ਸਾਲ ਦੀ ਉਮਰ ਦੇ ਆਉਂਦੇ ਨੇ, ਉਹਨੂੰ ਕਹਿੰਦੇ ਵੀ ਇਹਦਾ ਜਵਾਕ, ਇਹਦਾ ਕੀ ਕਸੂਰ ਆ, ਕੋਈ ਗੱਲ ਨਹੀਂ ਦੂਜਾ। ਇੰਨੀ ਗੱਲ ਤੋਂ ਬਹਿਸ ਦਾ ਕਹਿੰਦਾ ਖੜੋ ਪੰਜ ਮਿੰਟ, ਪੰਜਾਂ ਮਿੰਟਾਂ ਬਾਅਦ ਨਾ ਪੰਜ ਸੱਤ ਬੰਦੇ ਆਉਂਦੇ ਆ, ਤਾਂ ਛੁਰੇ ਲੈ ਕੇ ਇੱਕ ਦੇ ਗਲ 'ਚ ਮਾਰਦੇ, ਇੱਕ ਦੇ ਅੱਖ 'ਚ ਮਾਰਦੇ ਆ, ਮਾਰ ਦਿੰਦੇ ਆ। ਦੁਲੱਦੀ ਪਿੰਡ ਘਟਨਾ ਵਾਪਰਦੀ ਆ, ਸਿਰਫ ਇੰਨੀ ਗੱਲ ਨੂੰ ਲੈ ਕੇ ਕਿ ਇੱਕ ਜਿਹੜਾ ਗੂੰਗਾ ਤੇ ਬੋਲਾ ਗੁਰਸਿੱਖ ਨੌਜਵਾਨ ਆ ਗੁਰਚਰਨ ਸਿੰਘ, ਵੀਹ ਸਾਲ ਤੋਂ ਝੰਡਿਆਂ ਦੀ ਇਨਸਾਨ ਸਾਹਿਬ ਦੀ ਸੇਵਾ ਕਰ ਰਿਹਾ, ਉਹ ਸਿਰਫ ਉਹਨਾਂ ਦੀ ਦੁਕਾਨ ਮੂਹਰੇ ਕੂੜਾ, ਉਹਦੀ ਵੀ ਦੁਕਾਨ ਬਰਾਬਰ ਹੁੰਦੀ ਆ, ਕੂੜੇ ਵਾਲੀ ਢੇਰੀ ਉੱਧਰ ਨੂੰ ਕਰ ਦਿੰਦਾ। ਇੰਨੀ ਗੱਲ ਨੂੰ ਲੈ ਕੇ ਸਿਰ 'ਚ ਟੰਬਾ ਮਾਰ ਕੇ ਮਾਰ ਕੇ ਟੱਪ ਜਾਂਦੇ ਆ ਬੰਦੇ, ਇੱਥੇ ਹੁੰਦੇ ਨਹੀਂ। ਰਤੀਏ ਮੰਡੀ ਦੇ ਵਿੱਚ ਸਾਡਾ ਕਿਸਾਨ ਭਰਾ ਝੰਡੂ ਕੇ ਪਿੰਡ ਤੋਂ, ਮਾਨਸਾ ਜ਼ਿਲ੍ਹੇ ਦਾ ਪਿੰਡ ਹੈ, ਝੋਨਾ ਵੇਚਣ ਜਾਂਦਾ, ਉੱਥੇ ਕੋਈ ਭਈਆ ਪਤਾ ਨਹੀਂ ਕੋਈ ਕਰੰਟ ਲੱਗਦਾ ਭਈਏ ਨੂੰ, ਪਤਾ ਨਹੀਂ ਕੀ, ਉਹ ਗੁੱਸੇ 'ਚ ਹੁੰਦੇ ਆ ਭਈਏ, ਉਹਦਾ ਕੋਈ ਕਸੂਰ ਨਹੀਂ, ਉਹ ਮਗਰੋਂ ਜਾਂਦਾ, ਜਾਣ ਤੋਂ ਬਾਅਦ ਉਹਨੂੰ ਫੜ ਕੇ ਬੁਰੀ ਤਰ੍ਹਾਂ ਕੁੱਟ ਕੇ ਮਰਨ ਵਾਲਾ ਕਰ ਦਿੰਦਾ। ਲੋਕ ਮਿੰਨਤਾਂ ਕਰਕੇ ਉੱਥੇ ਪੈਰੀਂ ਹੱਥ ਲਾ ਕੇ ਭੰਗਾਂ ਦੇ ਛੁਡਾ ਕੇ ਲਿਆਉਂਦੇ ਆ। ਇਹ ਰੋਜ਼ ਪੰਜਾਬ ਦੀਆਂ ਘਟਨਾਵਾਂ ਨੇ, ਜਿਹੜੀ ਤੂੰ ਕਹਿ ਰਿਹਾ ਪ੍ਰਵਾਸੀਆਂ ਦੀ ਗੁੰਡਾਗਰਦੀ ਲਗਾਤਾਰ ਦਿਨੋਂ ਦਿਨ ਵੱਧ ਰਹੀ ਆ। ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਆ, ਸਾਂਝੀਵਾਲਤਾ ਦਾ ਸੁਨੇਹਾ, ਸਰਬੱਤ ਦਾ ਭਲਾ, ਕਿਸੇ ਮਨੁੱਖਤਾ ਨਾਲ ਕੋਈ ਵੈਰ ਨਹੀਂ, ਕੋਈ ਵਿਰੋਧ ਨਹੀਂ। ਸਾਡੇ ਉਹ ਸਿਧਾਂਤ ਆ, ਸਾਡਾ ਕਿਸੇ ਪ੍ਰਵਾਸੀ ਨਾਲ ਕੋਈ ਨਫ਼ਰਤ ਨਹੀਂ, ਕੋਈ ਫਿਰਕੇ ਪ੍ਰਸਤੀ ਨਹੀਂ, ਕੋਈ ਵਿਰੋਧ ਨਹੀਂ ਆ। ਪਰ ਅਸੀਂ ਕਹਿੰਦੇ ਆ ਕਿ ਜੋ ਅਸੀਂ ਜਿਹੜੀ ਗੱਲ ਨੂੰ ਲੈ ਕੇ ਮੈਂ ਲਗਾਤਾਰ ਲੋਕਾਂ ਨੂੰ ਸੁਚੇਤ ਕਰਦਾ ਰਿਹਾ, ਚੁਕੰਨੇ ਕਰਦਾ ਰਿਹਾ ਵੀ ਤੁਹਾਡੇ ਨਾਲ ਆ ਵਾਪਰਨ ਵਾਲਾ, ਉਹ ਵਾਪਰਨ ਲੱਗ ਗਿਆ। ਮੈਂ ਪਾਣੀ ਦੀ ਗੱਲ ਕੀਤੀ ਮੁੱਕੂਗਾ, ਅੱਜ ਲੋਕ ਮੰਨਣ ਲੱਗ ਗਏ ਕਿ ਮੁੱਕ ਚੱਲਿਆ। ਮੈਂ ਬੋਲੀ ਦੀ ਗੱਲ ਕੀਤੀ, ਤੁਹਾਡੀ ਬੋਲੀ ਮਾਰੀ ਜਾ ਰਹੀ ਹੈ, ਉਹ ਅੱਜ ਲੋਕ ਮੰਨਣ ਲੱਗ ਗਏ। ਮੈਂ ਇਹਦੇ ਤੇ ਚਾਰ ਪੰਜ ਸਾਲ ਤੋਂ ਲਗਾਤਾਰ ਬੋਲ ਰਿਹਾ ਵੀ ਤੁਹਾਡੇ ਨਾਲ ਇਹ ਵਾਪਰਨਾ, ਤੁਹਾਡੇ ਜਵਾਕਾਂ ਨੂੰ ਇਹਨਾਂ ਨੇ ਮਾਰਨਾ, ਤੁਹਾਡੀਆਂ ਕੁੜੀਆਂ ਨੂੰ ਕੱਢ ਕੇ ਲੈ ਜਾਣਗੇ, ਬੁੜੀਆਂ ਨੂੰ ਹੱਥ ਪਾਉਣਗੇ, ਹੋਣ ਲੱਗ ਗਿਆ। ਬਹੁਤੇ ਭਰਾ, ਕਈ ਹਿੰਦੂ ਭਰਾ, ਇੱਕ ਇੱਥੇ ਪਠਾਨਕੋਟ ਤੋਂ ਮੁੰਡਾ ਬੋਲਿਓ, ਚਲਾਇਓ ਲਾਜ਼ਮੀ ਬੱਚੇ ਦੇ, ਰੋਹਿਤ ਨਾਂ ਦਾ ਇੱਕ ਹਿੰਦੂ ਪਰਿਵਾਰ ਚੋਂ ਨੌਜਵਾਨ ਬੋਲਿਆ, ਪਠਾਨਕੋਟ ਤੋਂ ਇੱਥੇ ਧਰਨੇ 'ਚ ਆਇਆ ਉਹ।
ਹਾਂ, ਰੋਹਿਤ। ਹੂੰ ਹੂੰ ਇੰਟਰਵਿਊ ਵੀ ਕੀਤਾ ਮੈਂ ਉਹਦਾ।
ਹਾਂ, ਉਹ ਜ਼ਰੂਰ ਇਹਦੇ ਵਿੱਚ ਜੋੜਿਓ ਵੀ ਜਿਹੜੀ ਜਿਹੜੀ ਮੇਰੀ ਗੱਲ ਨੂੰ ਇਹ ਗੱਲ ਕਹਿੰਦੇ ਵੀ ਇਹ ਬੰਦਾ ਕਿਸੇ ਹਿੰਦੂ ਨੂੰ ਨਫ਼ਰਤ ਕਰਦਾ, ਕਿਸੇ ਮੁਸਲਮਾਨ ਨੂੰ ਨਫ਼ਰਤ ਕਰਦਾ।
ਠੀਕ ਹੈ।
ਸਾਡੀ ਹਿੰਦੂ ਮੁਸਲਮਾਨ ਨਾਲ ਨਫ਼ਰਤ ਨਹੀਂ ਹੈ।
ਪੰਜਾਬ ਦਾ ਹਿੰਦੂ ਪੰਜਾਬੀ, ਪੰਜਾਬ ਦਾ ਮੁਸਲਮਾਨ ਪੰਜਾਬੀ, ਸਾਰੇ ਅਸੀਂ ਪੰਜਾਬੀ ਹਾਂ, ਸਾਡਾ ਭਾਈਚਾਰਾ ਕਾਇਮ ਹੈ। ਪਰ ਮੈਂ ਕਹਿੰਦਾ ਜਿਹੜੀ ਜਿਹੜੀ ਗੱਲ ਅਸੀਂ ਕਲਪਦੇ ਹਾਂ ਉਹਦਾ ਨੁਕਸਾਨ ਇਕੱਲੇ ਸਿੱਖ ਨਹੀਂ ਭੁਗਤਣਗੇ। ਸਿੱਖ ਫਿਰ ਵੀ ਮਾਰਸ਼ਲ ਕੌਮ ਆ, ਲੜ ਕੇ ਆਪਣੀ ਰੱਖਿਆ ਕਰ ਲੈਣਗੇ। ਪਰ ਜੋ ਲੁਧਿਆਣੇ ਦੀ ਘਟਨਾ ਮੈਂ ਸਟੇਜ ਤੇ ਸੁਣਾਈ, ਤੁਹਾਡੇ ਨਾਲ ਸਾਂਝੀ ਕਰਦਾ। ਲੁਧਿਆਣੇ ਦੇ ਵਿੱਚ ਇੱਕ ਸੇਠ, ਇੱਕ ਮਹਾਜਨ ਬੰਦਾ ਸਕੂਟਰੀ ਤੇ ਜਾ ਰਿਹਾ, ਮੂਹਰੇ ਉਹਦੀ ਪੋਤੀ ਬੈਠੀ ਸਕੂਟਰੀ ਚਲਾ ਰਹੀ ਆ, ਸੱਠ ਪੈਂਹਠ ਸੱਤਰ ਸਾਲ ਦੀ ਉਹਦੀ ਉਮਰ ਆ, ਉਹ ਬੱਚੀ ਦੀ ਉਮਰ ਆ ਅਠਾਰਾਂ ਸਾਲ ਦੀ। ਤਿੰਨ ਭਈਏ ਜਾ ਰਹੇ ਆ ਦਾਰੂ ਨਾਲ ਡੱਕੇ ਸੜਕ ਦੇ ਉੱਤੇ। ਉਹ ਕੁੜੀ ਨੇ ਹਾਰਨ ਮਾਰਿਆ ਵੀ ਪਾਸੇ ਹੋ ਜਾਓ, ਨਹੀਂ ਹੋਏ। ਹਾਰਨ ਮਾਰੀ ਗਈ, ਨਹੀਂ ਪਾਸੇ ਹੋਣ, ਨੇੜੇ ਕਰਕੇ ਸਕੂਟਰੀ ਵੀ ਭਈਆ ਮੈਨੂੰ ਲੰਘ ਜਾਣ ਦਿਓ, ਸਾਈਡ ਦਿਓ। ਇੰਨੀ ਗੱਲ ਤੇ ਕੁੜੀ ਦੇ ਪਾਇਆ ਹੋਇਆ ਗਲ ਦੇ ਵਿੱਚ ਸ਼ਾਲ ਫੜ ਲੈਂਦੇ ਆ ਇੱਕ ਜਣਾ। ਉਹ ਕੁੜੀ ਵਿਰੋਧ ਕਰਦੇ, ਦੂਜਾ ਬਾਂਹ ਫੜ ਦਿੰਦਾ। ਬਜ਼ੁਰਗ ਬੰਦਾ ਸੇਠ ਦੂਰ ਖੜ ਕੇ ਕੰਬਣ ਲੱਗ, ਕੁੜੀ ਵੀ ਕੰਬਣ ਲੱਗ ਜਾਂਦੀ। ਮੇਰਾ ਦੋਸਤ ਆ ਪ੍ਰਿੰਸ, ਜਿਹਨੇ ਮੈਨੂੰ ਸਾਰੀ ਵਾਰਤਾ ਸੁਣਾਈ, ਘਟਨਾ ਸੁਣਾਈ। ਕਹਿੰਦਾ ਫਿਰ ਅਸੀਂ ਦੇਖ ਰਹੇ ਹਾਂ ਸਾਰਾ ਕੁਛ, ਜਾ ਕੇ ਭੰਗਾਂ ਨੂੰ ਛੁਲਕਦੇ ਹਾਂ ਤੇ ਉਹ ਪਰਿਵਾਰ ਨੂੰ ਹਿਫਾਜ਼ਤ ਨਾਲ ਘਰੇ ਛੱਡ ਕੇ ਆਉਂਦੇ ਆ। ਇਹ ਸਾਰਿਆਂ ਨਾਲ ਵਾਪਰਨਾ ਬਾਈ। ਤੁਸੀਂ ਇਹ ਨਾ ਸੋਚੋ ਕਿ ਅਸੀਂ ਇਕੱਲੇ ਬਿਨਾਂ, ਅਸੀਂ ਬਿਨਾਂ ਗੱਲ ਤੋਂ ਰੌਲਾ ਨਹੀਂ ਪਾ ਰਹੇ। ਸਾਨੂੰ ਦਿਖ ਰਹੇ ਹਾਲਾਤ ਪੰਜਾਬ ਦੇ ਕੀ ਹੋਣ ਵਾਲੇ ਆ। ਪਰ ਸਭ ਤੋਂ ਵੱਧ ਮੈਂ ਲਾਹਨਤ ਪਾਉਣਾ ਉਹਨਾਂ ਪੰਜਾਬੀ, ਹੁਣ ਕੀ ਕਹਾਂ, ਦੱਲੇ ਕਹਾਂ, ਦਲਾਲ ਕਹਾਂ, ਗਦਾਰ ਕਹਾਂ, ਕੌਣ ਕਹਾਂ, ਜਿਹੜੇ ਇਹਨਾਂ ਇਹਨਾਂ ਆਪਣੇ ਭਣੋਈਆਂ ਨੂੰ ਘਰੇ ਬਿਠਾਈ ਬੈਠੇ ਆ। ਹੁਣ ਗੱਲ ਮੇਰੀ ਕੌੜੀ ਆ, ਲੱਗੂਗੀ ਕਿਰਾਏ ਤੇ ਵੀ ਸਾਨੂੰ ਤਾਂ ਵੀਹ ਹਜ਼ਾਰ ਰੁਪਇਆ ਕਿਰਾਇਆ ਆਉਂਦਾ ਮਹੀਨੇ ਦਾ, ਸਾਨੂੰ ਪੰਜਾਹ ਹਜ਼ਾਰ ਰੁਪਇਆ ਕਿਰਾਇਆ ਆਉਂਦਾ। ਆਹ ਸਾਰੇ ਜਿੰਨੇ ਪਿੰਡ ਆ ਨਾ, ਆਹ ਕੁੰਬੜਾ ਹੋ ਗਿਆ, ਬਲੌਂਗੀ ਹੋ ਗਿਆ, ਮੁੱਲਾਂਪੁਰ ਹੋ ਗਿਆ, ਜਗਤਪੁਰਾ ਹੋ ਗਿਆ, ਇਹਨਾਂ ਲੋਕਾਂ ਨੇ ਆਪਣੇ ਘਰਾਂ 'ਚ ਬਿਠਾਏ ਆ ਪਹਿਲਾਂ। ਇਹ
ਦੋ ਦੋ ਬੱਚਿਆਂ ਦੇ ਨਾਲ ਇੱਕੋ ਥਾਂ ਤੇ ਇੱਕ ਘਟਨਾ ਤੋਂ ਬਾਅਦ ਅਗਲੇ ਕਹਿੰਦੇ ਆ ਵੀ ਤੁਸੀਂ ਇੱਕ ਥੋੜ੍ਹੀ ਜਿਹੀ ਘਟਨਾ ਹੁੰਦੀ ਆ, ਤੁਸੀਂ ਤੂਲ ਦੇ ਕੇ ਸਾਰਿਆਂ ਨੂੰ ਬਦਨਾਮ ਕਰ ਦਿੰਦੇ ਹੋ।
ਇੱਕ ਘਟਨਾ ਨਹੀਂ, ਇਹਦਾ ਰੋਜ਼ ਦੀਆਂ ਘਟਨਾਵਾਂ ਨੇ। ਦਾਣਾ ਮੰਡੀਆਂ 'ਚ ਕਿੰਨੇ ਸਾਡੇ ਟਰੈਕਟਰ ਘਿਰ ਰਹੇ ਨੇ, ਪੱਗਾਂ ਲਾਹ ਰਹੇ ਆ ਬੰਦਿਆਂ ਦੀਆਂ। ਆਹ ਚਾਰ ਪੰਜ ਘਟਨਾਵਾਂ ਤੈਨੂੰ ਮੈਂ ਸੁਣਾਤੀਆਂ। ਆ ਇੱਥੇ ਬੀਬੀ ਬੋਲ ਰਹੀ ਸੀਗੀ, ਉਹਦੀ ਸੁਣਨੀ ਸੀ ਗੱਲਬਾਤ। ਉਹ ਕਹਿੰਦੀ ਮੋਹਾਲੀ ਦੇ ਵਿੱਚ ਸਾਡਾ ਬੁੜੀਆਂ ਦਾ, ਔਰਤਾਂ ਦਾ, ਬੀਬੀਆਂ ਦਾ ਲੰਘਣਾ ਮੁਸ਼ਕਲ ਹੈ। ਐ ਜੇ ਫੁੱਟਪਾਥ ਤੇ ਤੁਰੀ ਜਾਂਦੀਆਂ ਤੇ ਮੂਹਰੋਂ ਡੱਕੇ ਆਉਂਦੇ ਹੁੰਦੇ ਆ ਤੇ ਸਾਨੂੰ ਚੁੰਨੀ ਮੂੰਹ ਤੇ ਲੈ ਕੇ ਪਾਸੇ ਲੰਘਣਾ ਪੈਂਦਾ। ਤੇ ਜਿਹੜੇ ਕਦੇ ਐ ਵੀ ਮੂਹਰੋਂ ਪੰਜਾਬੀ ਤੁਰਿਆ ਆਉਂਦਾ ਉਹਦੇ ਪਾਸਾ ਵੱਟ ਜਾਂਦੇ ਸੀਗੇ। ਆਹ ਸਾਡੇ ਹਾਲਾਤ ਹੋਏ ਪਏ ਆ ਪੰਜਾਬ ਦੇ ਮੋਹਾਲੀ ਦੇ। ਹੋਰ ਦੇਖੋ, ਖਰੜ ਦੇ ਵਿੱਚ ਹਿਮਾਚਲ ਦੇ ਬੰਦਿਆਂ ਨੇ ਕਲੋਨੀ ਕੱਟੀ ਹੈ, ਪੰਜਾਬੀ ਨੂੰ ਉਹਦੇ ਵਿੱਚ ਘਰ ਲੈਣ ਦੀ ਆਗਿਆ ਨਹੀਂ। ਤੁਹਾਡੇ ਨਾਲ ਹੋ ਕੀ ਰਿਹਾ? ਕਸੂਰਵਾਰ ਮੈਂ ਫੇਰ ਕਹਿਣਾ, ਉਹ ਸਾਡੇ ਦਲਾਲਾਂ ਨੂੰ ਕਹਿਣਾ, ਦੱਲਿਆਂ ਨੂੰ ਕਹਿਣਾ। ਉਹ ਮਲੋਟ ਪਿੰਡ ਦੇ ਵਿੱਚ, ਮਲੋਟ ਪਿੰਡ ਦੇ ਵਿੱਚ ਇੱਕ ਪੜ੍ਹਿਆ ਲਿਖਿਆ ਨੌਜਵਾਨ ਮੁੰਡਾ ਜਿਹਨੇ ਵੈਟਰਨਰੀ ਦਾ ਕੋਰਸ ਕੀਤਾ, ਦਵਿੰਦਰ ਸਿੰਘ ਮਜਬੀ ਸਿੱਖਾਂ ਦਾ ਮੁੰਡਾ, ਉਹਦੇ ਦਾਦੇ ਪੜਦਾਦੇ ਤੋਂ ਲੈ ਕੇ ਪਿਓ ਤੋਂ ਲੈ ਕੇ ਨੰਬਰਦਾਰੀ ਉਹਦੇ ਘਰੇ ਸੀ, ਉਹਨੂੰ ਚੱਕ ਕੇ ਪਾਸੇ ਮਾਰਿਆ। ਉਹਦੇ ਪਿਓ ਦੀ ਮੌਤ ਤੋਂ ਬਾਅਦ ਚੱਕ ਕੇ ਇੱਕ ਪ੍ਰਵਾਸੀ ਬੰਦੇ ਨੂੰ, ਉਹ ਜਿਹੜੀ ਬਲਜੀਤ ਕੌਰ ਐਮ ਐਲ ਏ ਉੱਥੇ ਦੀ ਮੰਤਰੀ ਵੀ ਹੈ ਸਰਕਾਰ ਦੇ ਵਿੱਚ, ਉਹਦੇ ਪੀਏ ਨੇ ਚੱਕ ਕੇ ਅਰਸ਼ ਨਾਵਾਂ ਦਾ ਚੱਕ ਕੇ ਨੰਬਰਦਾਰ ਉਹ ਪਿੰਡ ਦਾ ਪ੍ਰਵਾਸੀ ਬਣਾਤਾ।
ਜ਼ਿੰਮੇਵਾਰ ਕੌਣ ਹੈ? ਸਾਡੇ ਲੋਕ ਨੇ ਬਾਈ, ਸਾਡੇ ਲੋਕ ਜ਼ਿੰਮੇਵਾਰ ਆ। ਅਸੀਂ ਹੁਣ ਅਸੀਂ ਕਹਿੰਦੇ ਆ ਜੀ ਅਸੀਂ ਮਾਡਰਨ ਹੋ ਗਏ, ਅਸੀਂ
ਹੂੰ
ਅਸੀਂ ਤਾਂ
ਬਹੁਤ ਪੈਸੇ ਵਾਲੇ।
ਮਤਲਬ ਕਿ ਨਵੇਂ ਯੁੱਗ ਦੇ ਹਾਣੀ ਬਣ ਗਏ।
ਹੂੰ
ਮੈਂ ਤੁਹਾਨੂੰ ਗੱਲ ਪਹਿਲਾਂ ਵੀ ਸੁਣਾਈ ਸੀ, ਦੁਬਾਰਾ ਸੁਣਾਉਣਾ।
ਹੂੰ
ਮਹਿੰਦੀ ਦੀ ਰਸਮ ਨਿਭਾਉਣ ਲੱਗ ਗਏ ਸਾਡੇ ਵਾਲਿਆਂ ਨੂੰ ਪੈਸੇ ਪਤਾ ਨਹੀਂ ਜ਼ਿਆਦੇ ਆ ਗਏ, ਪਤਾ ਨਹੀਂ ਕਿਹੜਾ ਇਹਨਾਂ ਨੂੰ ਚਾਅ ਚੜਿਆ, ਪਤਾ ਨਹੀਂ ਕਿਹੜਾ ਭੂਤ ਸਵਾਰ ਹੈ।
ਹੂੰ
ਸਾਡੀਆਂ ਕੁੜੀਆਂ ਲੋਰਾਂ ਪਾ ਕੇ, ਕੁਮਾਰੀਆਂ ਕੁੜੀਆਂ ਤੇ ਟੀ-ਸ਼ਰਟਾਂ ਪਾ ਕੇ ਤੇ ਭਈਆਂ ਦੇ ਮੂਹਰੇ ਐ ਐਨੀਆਂ ਅੱਧੀਆਂ ਲੱਤਾਂ ਨੰਗੀਆਂ ਕਰਕੇ ਤੇ ਐ ਆ ਬਾਹਾਂ ਚੱਕ ਕੇ ਇੱਥੋਂ ਤੱਕ ਤੇ ਮਹਿੰਦੀ ਲਵਾਉਂਦੀਆਂ ਸਾਰੀਆਂ ਬਾਹਾਂ ਤੇ ਇੱਥੋਂ ਤੱਕ ਤੇ ਲੱਤਾਂ ਦੇ ਗੋਡਿਆਂ ਤੱਕ।
ਹੂੰ ਹੂੰ
ਤੇ ਸਾਡੇ ਬੰਦੇ ਟੌਰ ਨਾ ਛੱਡ ਕੇ ਆਉਂਦੇ ਆ ਸ਼ਹਿਰਾਂ 'ਚ ਜਿੱਥੇ ਉਹ ਬੈਠੇ ਆ, ਜਾਂ ਘਰੇ ਬੁਲਾ ਲੈ ਤਿੰਨ ਤਿੰਨ ਬੰਦਿਆਂ ਨੂੰ ਵੀ ਕੋਈ ਗੱਲ ਨਹੀਂ ਕੁੜੀ ਦੀ ਮਹਿੰਦੀ ਦੀ ਰਸਮ ਹੋ ਰਹੀ ਆ, ਤੇ ਕੁੜੀ ਇਕੱਲੀ ਚਵਾਰੇ ਚਾੜ ਦਿੰਦੇ ਆ ਤੇ ਕੋਲੇ ਤਿੰਨ ਪ੍ਰਵਾਸੀ ਬੈਠੇ ਹੁੰਦੇ ਆ। ਉਹ ਲੱਖ ਦੀ ਲਾਹਨਤ ਆ ਉਹ ਲੋਕੋ ਤੁਹਾਡੇ ਤੇ। ਅਸੀਂ ਇੱਜ਼ਤਾਂ ਅਣਖਾਂ ਪਿੱਛੇ ਮਰਨ ਵਾਲੇ ਲੋਕ, ਜਾਨਾਂ ਕੁਰਬਾਨ ਕਰਨ ਵਾਲੇ ਲੋਕ, ਅੱਜ ਅਸੀਂ ਕਿਹੜਾ ਮਾਡਰਨ ਬਣ ਗਏ, ਨੰਗੇ ਹੀ ਹੋਣ ਲੱਗ ਗਏ ਲੋਕਾਂ ਦੇ ਮੂਹਰੇ ਓਏ।
ਹੂੰ
ਇਹ ਇਹ ਹਾਲਾਤ ਸਾਡੇ ਲੋਕਾਂ ਦੇ ਬਈ ਖੁਦ ਪੈਦਾ ਕੀਤੇ ਹੋਏ ਹਾਲਾਤ ਨੇ। ਹੈਰਾਨੀ ਦੀ ਗੱਲ ਦੇਖੋ, ਇਹਨਾਂ ਪਿੰਡਾਂ ਦੇ ਵਿੱਚ ਕੁੰਬੜਾ ਹੋਇਆ, ਹੋਰ ਆਲੇ ਦੁਆਲੇ ਦੇ ਪਿੰਡ ਹੋਏ, ਜਿਹੜੇ ਉੱਥੋਂ ਦੇ ਵਿਚਾਰੇ ਲੋਕ ਨੇ ਉਹਨਾਂ ਦਾ ਰਾਸ਼ਨ ਕਾਰਡ ਕੱਟੇ ਪਏ ਆ, ਆਧਾਰ ਕਾਰਡ ਕੱਟੇ ਪਏ ਆ, ਤੇ ਪ੍ਰਵਾਸੀਆਂ ਦੇ ਰਾਸ਼ਨ ਕਾਰਡ ਬਣੇ ਹੋਏ ਆ। ਸਾਰਾ ਰਾਸ਼ਨ ਉਹ ਜਿਹੜਾ ਜਿਹੜੀ ਵੀ ਸਹੂਲਤ ਸਾਡੇ ਕਿਸੇ ਗਰੀਬ ਨੂੰ ਮਿਲਦੀ ਹੈ, ਕੋਈ ਸਰਕਾਰ ਵੱਲੋਂ ਕੋਈ ਸਕੀਮ ਆਉਂਦੀ ਹੈ, ਸਾਡੇ ਬੰਦੇ ਨੂੰ ਮਿਲਦੀ ਨਹੀਂ। ਉਹ ਰਾਸ਼ਨ ਕਾਰਡ ਕੱਟ ਤੇ, ਵੋਟਰ ਕਾਰਡ, ਆਧਾਰ ਕਾਰਡ ਕੱਟ ਤੇ ਪਿੰਡਾਂ ਦੇ ਵਿੱਚੋਂ। ਰੌਲਾ ਪਿਆ, ਵਿਧਾਨ ਸਭਾ ਮੁੱਦਾ ਉੱਠਿਆ ਸੀਗਾ, ਉਹਨਾਂ ਦੇ ਰਾਸ਼ਨ ਕਾਰਡ ਬਣੇ ਹੋਏ ਆ। ਉਹ ਸਹੂਲਤਾਂ ਵੀ ਲੈ ਰਹੇ ਆ।
ਇਹ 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 ਪ੍ਰੋਬਲਮ ਕਿੱਥੇ ਆਈ ਜਿਹੜੀ ਤੁਸੀਂ ਇਹ ਗੱਲ ਕੀਤੀ ਵੀ ਭਾਈ ਧੀਆਂ ਹੁਣ ਉਹੀ ਪ੍ਰਵਾਸੀਆਂ ਤੋਂ ਭਾਈ ਮਹਿੰਦੀ ਲਵਾਉਂਦੇ ਆਪਾਂ, ਇਹ ਵਿਰਸਾ ਜਾਂ ਇਹ ਅਸੀਂ ਪਹਿਰਾਵਾ ਛੱਡਿਆ, ਇਹਦੇ ਵਿੱਚ ਕੀ ਸਾਡੀਆਂ ਸੰਸਥਾਵਾਂ, ਸਿੱਖ ਸੰਸਥਾਵਾਂ ਦਾ ਦੋਸ਼? ਆਪਾਂ ਪਾਕਿਸਤਾਨ ਜਾਂਦੇ ਹਾਂ ਬਾਈ, ਅੱਜ ਵੀ ਉਹ ਸਲਵਾਰ ਪਜਾਮੇ ਪਾ ਕੇ ਖੁਸ਼ ਆਪਣੇ ਤੇ ਆਪਣੇ ਕੱਪੜੇ ਤੇ ਮਾਣ ਕਰਦੇ ਆ ਉਹ।
ਮੈਂ ਰੌਲਾ ਪਿਆ ਉਸ ਗੱਲ ਦਾ ਬੜੇ ਵੱਡੇ ਪੱਧਰ ਤੇ ਵੀ। ਮੈਂ ਇੱਕ ਵਾਰੀ ਪਹਿਲਾਂ ਵੀ ਇਹ ਗੱਲ ਜਗਤਪੁਰੇ ਸੁਣਾਈ ਸੀਗੀ ਵੀ ਇੱਕ ਕੁੜੀ ਮੁੰਡੇ ਦਾ ਰੌਲਾ ਪੈਂਦਾ ਤੇ ਮੈਂ ਕੁੜੀ ਦੇ ਪਿਓ ਨੂੰ ਇਹ ਫੋਨ ਕਰਦਾ
ਹੂੰ ਹੂੰ ਵੀ ਰੀਲਾਂ ਬਣਾਉਣ।
ਕਿ ਤੁਹਾਡੀ ਕੁੜੀ ਰੀਲਾਂ ਬਣਾਉਂਦੀ ਹੈ, ਤੇ ਪਿਓ ਮੈਨੂੰ ਇਹ ਕਹਿੰਦਾ ਵੀ ਸਾਰੀ ਦੁਨੀਆ ਬਣਾਈ ਜਾਂਦੀ ਹੈ, ਇਹ ਕਿੱਡੀ ਗੱਲ ਆ ਜੇ ਕੁੜੀ ਨੇ ਮੇਰੇ ਨਿੱਕਰ ਪਾ ਕੇ ਰੀਲ ਬਣਾਤੀ ਤਾਂ।
ਹੂੰ
ਜਿਹੜਾ ਪਿਓ ਆਪਣੀ ਧੀ ਨੂੰ ਜਾਂ ਜਿਹੜੀ ਮਾਂ ਇਹ ਖੁੱਲ੍ਹ ਦਿੰਦੀ ਹੈ ਵੀ ਕੋਈ ਗੱਲ ਨਹੀਂ ਧੀਏ ਨੰਗੀ ਹੋ ਕੇ ਜੋ ਮਰਜ਼ੀ ਕਰ, ਨੱਚ ਟੱਪ ਨਚਾਰਪਣਾ ਕਰ, ਪਰ ਸਾਡੇ ਸੰਸਕਾਰ ਰਹਿ ਕਿੱਥੇ ਗਏ? ਅਸੀਂ ਤਾਂ ਇਕੱਲੇ, ਹੁਣ ਮੈਂ ਦੁੱਖ ਨਾਲ ਕਹਿਣਾ ਪੈ ਰਿਹਾ ਕਿਉਂਕਿ ਆਪ ਦਾ ਝੁੱਗਾ ਚੱਕਾਂਗੇ, ਢਿੱਡ ਆਪਦਾ ਨੰਗਾ ਹੋਣਾ, ਆਪਦੀ ਵੀ ਮੈਂ ਆਪ ਬਦਨਾਮੀ ਆਪ ਕਰ ਰਿਹਾ, ਪਰ ਇਹ ਮੈਨੂੰ ਦੁੱਖ ਨਾਲ ਕਹਿਣਾ ਪੈ ਰਿਹਾ ਵੀ ਸਾਡੇ ਲੋਕ ਇਸ ਕਦਰ ਤੱਕ ਨਿੱਘਰ ਚੁੱਕੇ ਆ।
ਅਸੀਂ ਐਸ ਕਦਰ ਤੱਕ ਸਾਡਾ ਜਿਹੜਾ ਸਿਸਟਮ ਖਤਮ ਹੋ ਚੁੱਕਿਆ ਲੋਕਾਂ ਦਾ, ਅਸੀਂ ਸਾਨੂੰ ਕੋਈ ਲੈਣਾ ਦੇਣਾ ਨਹੀਂ, ਇੱਜ਼ਤਾਂ ਰੱਖਣਾ, ਪੈਸਾ ਪੈਸਾ ਚਾਹੀਦਾ, ਪੈਸੇ ਸਾਨੂੰ ਛੱਟੋ, ਜੋ ਮਰਜ਼ੀ ਕਰਾਈ ਜਾਓ। ਅੱਜ ਹਾਲਾਤ ਇਹ ਬਣੇ ਖੜੇ ਆ। ਹੁਣ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਜਿਹੜੇ ਸਾਡੇ ਬੰਦੇ ਜਿਹੜੇ ਸਾਡੇ ਬੰਦੇ ਇੱਥੋਂ ਬਾਹਰਲੇ ਮੁਲਕਾਂ ਨੂੰ ਜਾ ਰਹੇ ਆ, ਕੈਨੇਡਾ ਉੱਡ ਗਏ, ਬਾਰਾਂ ਪੜ੍ਹੀਆਂ, ਅਮਰੀਕਾ ਉੱਡ ਗਏ, ਆਈਲੈਟਸ ਕੀਤਾ, ਲਾਇਆ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਰੁਪਇਆ, ਬਾਹਰ ਨੂੰ ਭੱਜ ਜਾਂਦੇ ਆ। ਸੋਡੇ ਨਾਲ ਉਹ ਹਾਲ ਹੋਣਾ ਤੁਸੀਂ ਯਾਦ ਰੱਖੋਗੇ। ਛੱਤਰ ਤੁਹਾਡੇ ਉਧਰੋਂ ਹੀ ਪੈਣੇ, ਉਹਨਾਂ ਨੇ ਕੱਢਣਾ, ਇਧਰੋਂ ਜ਼ਮੀਨਾਂ ਵੇਚੀ ਬੈਠੇ ਹੋ, ਜਾਂ ਜਦੋਂ ਮੁੜ ਕੇ ਆਓਗੇ ਪ੍ਰਵਾਸੀਆਂ ਦਾ ਕਬਜ਼ਾ ਹੋ ਜਾਣਾ। ਇਹ ਯਾਦ ਰੱਖਿਓ, ਤੁਸੀਂ ਆਪਣੀ ਧਰਤੀ ਮਾਂ ਛੱਡ ਕੇ ਭੱਜੇ। ਜਿਹੜਾ ਬੰਦਾ ਦੀ ਮਾਂ ਤੋਂ ਮੁੱਖ ਮੋੜ ਗਿਆ, ਦੀ ਧਰਤੀ ਤੋਂ ਮੁੱਖ ਮੋੜ ਗਿਆ, ਉਹਨੂੰ ਕਿਤੇ ਢੋਈ ਨਹੀਂ ਮਿਲਦੀ ਤੇ ਨਾ ਤੁਹਾਨੂੰ ਮਿਲਣੀ ਹੈ। ਵੀ ਗੱਲ ਚੇਤੇ ਰੱਖਿਓ, ਪੰਜਾਬ ਛੱਡਣ ਵਾਲਾ ਨਹੀਂ ਸੀ, ਤੁਸੀਂ ਛੱਡਤਾ, ਕਬਜ਼ੇ ਹੋਣੇ ਹੀ ਹੋਣੇ। ਅਗਲੀ ਗੱਲ ਮੈਂ ਕਹਿਣਾ ਚਾਹੁੰਦਾ ਥਲੀ, ਅਸੀਂ
ਲੀਡਰਾਂ ਦੀ ਕੀ ਮਜਬੂਰੀ ਬਾਈ, ਉਹ ਵੀ ਨਹੀਂ ਬੋਲਦੇ। ਇੱਕ ਸੁਖਪਾਲ ਖਹਿਰਾ ਬੋਲਿਆ ਸੀ ਉਦੋਂ ਸਾਰੇ ਜਿਹੜੇ ਹੈਗੇ ਆ ਟੀਮ ਕਾਂਗਰਸ ਜਿਹੜੀ ਉਹਦੇ ਮਗਰ ਪੈ ਗਈ ਸੀ।
ਮੈਂ ਉਹੀ ਗੱਲ ਕਹਿ ਰਿਹਾ ਨਾ, ਅੱਜ ਸੁਖਪਾਲ ਸਿੰਘ ਖਹਿਰੇ ਵਰਗਾ ਇੱਕ ਬੰਦਾ ਵਿਧਾਨ ਸਭਾ 'ਚ ਮੁੱਦਾ ਚੱਕਦਾ ਵੀ ਇਹ ਤੇ ਕਾਨੂੰਨ ਬਣਨਾ ਚਾਹੀਦਾ ਵੀ ਸਾਡੀਆਂ ਨੌਕਰੀਆਂ, ਅਸੀਂ ਵੀ ਇਹ ਮੰਗ ਕਰ ਰਹੇ ਹਾਂ, ਬਹੁਤ ਚਿਰ ਤੋਂ ਰੌਲਾ ਪਾ ਰਹੇ ਹਾਂ ਵੀ ਸਾਡੀਆਂ ਨੌਕਰੀਆਂ ਤੇ ਸਾਡੀ ਜ਼ਮੀਨ ਉੱਤੇ ਇਹ ਕਾਨੂੰਨ ਬਣੇ ਵੀ ਬਾਹਰਲਾ ਬੰਦਾ ਕੋਈ ਆ ਕੇ ਲੈ ਨਾ ਸਕੇ, ਪ੍ਰਾਈਵੇਟ ਹੋਵੇ ਸਰਕਾਰੀ ਹੋਵੇ। ਹੁਣ ਫੈਕਟਰੀਆਂ ਦਾ ਗੰਦ, ਫੈਕਟਰੀਆਂ ਦਾ ਜ਼ਹਿਰ, ਕੈਮੀਕਲ ਦਾ ਸਾਡੇ ਪਾਣੀ 'ਚ ਪਾ ਕੇ ਸਾਨੂੰ ਮਾਰਤਾ ਤੇ ਨੌਕਰੀਆਂ ਸਾਨੂੰ ਉੱਥੇ ਨਹੀਂ ਮਿਲਣਗੀਆਂ। ਨੌਕਰੀ ਨਹੀਂ ਹੈਗੀ ਸਾਡੇ ਖਾਤਰ, ਸਾਡੇ ਖਾਤਰ ਜ਼ਹਿਰ ਆ ਪਾਣੀਆਂ 'ਚ ਪਾਈ ਹੋ, ਜਿੰਨੀ ਮਰਜ਼ੀ ਪੀ ਲਓ ਤੇ ਮਰ ਜਾਓ। ਦੂਜੀ ਗੱਲ, ਜੇ ਹਿਮਾਚਲ ਚਲੇ ਜਾਓ ਤੁਸੀਂ, ਨਾਗਾਲੈਂਡ ਚਲੇ ਜਾਓ, ਉੱਤਰਾਖੰਡ ਚਲੇ ਜਾਓ, ਰਾਜਸਥਾਨ ਚਲੇ ਜਾਓ, ਉੱਥੇ ਉਹਨਾਂ ਲੋਕਾਂ ਕੋਲੇ ਧਾਰਾ ਤਿੰਨ ਸੌ ਇਕਹੱਤਰ ਵਰਗੀਆਂ ਆਪਣੀਆਂ ਜਿਹੜੇ ਵਿਸ਼ੇਸ਼ ਅਧਿਕਾਰ ਉਹਨਾਂ ਨੂੰ ਦਿੰਦੀਆਂ ਨੇ, ਉਹਨਾਂ ਦੇ ਹੱਕਾਂ ਨੂੰ ਰਾਖਵਾਂ ਕਰਨ ਲਈ ਉਹਨਾਂ ਦੇ ਕੋਲੇ ਲਾਗੂ ਨੇ। ਪੰਜਾਬ 'ਚ ਕਿਉਂ ਨਹੀਂ ਹੈਗਾ? ਅਸੀਂ ਇਹੀ ਰੌਲਾ ਪਾ ਰਹੇ ਹਾਂ ਵੀ ਦੂਜੇ ਸੂਬਿਆਂ ਦੀ ਤਰਜ਼ ਦੇ ਉੱਤੇ ਇਹ ਵੀ ਪੰਜਾਬ ਦੇ ਅੰਦਰ ਲਾਗੂ ਹੋਣੀਆਂ ਚਾਹੀਦੀਆਂ ਨੇ। ਕੋਈ ਸੁਣਨ ਨੂੰ ਤਿਆਰ ਨਹੀਂ। ਸੁਣਨ ਨੂੰ ਤਿਆਰ ਕਿਵੇਂ ਹੋਣਗੇ? ਜਿਮਨੀ ਚੋਣਾਂ ਨੇ ਚਾਰ ਥਾਵਾਂ ਤੇ, ਸਾਡੇ ਲੋਕ ਅੱਜ ਉਹਨਾਂ ਗਦਾਰਾਂ ਦੀਆਂ ਜੁੱਤੀਆਂ ਚੱਟਦੇ ਫਿਰਦੇ ਆ। ਵੱਡੇ ਵੱਡੇ ਇਕੱਠ, ਵੱਡੀਆਂ ਵੱਡੀਆਂ ਰੈਲੀਆਂ ਉਹੀ ਗਦਾਰਾਂ ਨੇ ਜਿਨ੍ਹਾਂ ਨੇ ਆਹ ਪਾਵੇ ਨੂੰ ਪਚਾਇਆ। ਬਾਦਲ ਦਾ ਖਤਮ ਹੀ ਕਰਤੇ ਹੋ ਗਏ ਲੋਕਾਂ ਨੇ, ਬੀਜੇਪੀ ਦੇ ਝੰਡੇ ਚੱਕੀ ਫਿਰਦੇ ਆ। ਉਹ ਲੋਕ ਦੇਖੇ ਜਿਹੜੇ ਮੈਂ ਦਿੱਲੀ ਕਿਸਾਨੀ ਮੋਰਚੇ 'ਚ ਕਿਸਾਨੀ ਝੰਡੇ ਚੱਕ ਕੇ ਬੈਠੇ ਸੀ ਨਾ, ਅੱਜ ਬੀਜੇਪੀ ਦੇ ਝੰਡੇ ਚੱਕੀ ਫਿਰਦੇ ਆ। ਆਹ ਸਾਡੀ ਜ਼ਮੀਰ ਆ। ਉਹ ਲੋਕ, ਉਹ ਲੋਕਾਂ ਨੂੰ ਲੱਖ ਦੀ ਲਾਹਨਤ ਆ। ਓਏ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਗਿੱਦੜਬਾਹੇ ਦੇ ਲੋਕੋ, ਰਾਜਾ ਵੜਿੰਗ ਜਿਹੜਾ ਮੱਧ ਪ੍ਰਦੇਸ਼ ਜਾ ਕੇ ਕਮਲਨਾਥ ਦੀ ਸਟੇਜ ਤੇ ਇਹ ਗੱਲ ਕਹਿੰਦਾ ਕਿ ਕਮਲਨਾਥ ਨੂੰ ਬਿਨਾਂ ਗੱਲ ਤੋਂ ਦੋਸ਼ੀ ਬਣਾਇਆ ਜਾ ਰਿਹਾ, ਇਹਦੇ ਖਿਲਾਫ ਤਾਂ ਕੋਈ ਐਫ ਆਈ ਆਰ ਹੀ ਹੈ ਨਹੀਂ। ਉਹ ਕਮਲਨਾਥ ਜਿਹੜਾ ਚੁਰਾਸੀ ਦੇ ਕਤਲੇਆਮ ਦਾ ਮੁੱਖ ਦੋਸ਼ੀ ਹੈ, ਉਹ ਰਾਜਾ ਵੜਿੰਗ ਜਿਹੜਾ ਕਹਿੰਦਾ ਇੰਦਰਾ ਗਾਂਧੀ ਮੇਰੀ ਮਾਂ ਹੈ, ਉਹ ਰਾਜਾ ਵੜਿੰਗ ਜਿਹੜਾ ਲੁਧਿਆਣੇ ਜਿੱਤ ਕੇ ਐਮਪੀ ਪਾਰਲੀਮੈਂਟ ਦੇ ਵਿੱਚ ਜਾਂਦਾ ਤੇ ਪਹਿਲਾ ਬਿਆਨ ਇਹ ਦਿੰਦਾ ਕਿ ਲੁਧਿਆਣੇ ਦੀਆਂ ਡਾਈਂਗ ਫੈਕਟਰੀਆਂ ਲੁਧਿਆਣੇ ਲੱਗਣੀਆਂ ਚਾਹੀਦੀਆਂ, ਜਿਹੜਾ ਲੁਧਿਆਣੇ ਦਾ ਸਾਰਾ ਜ਼ਹਿਰ ਸਤਲੁਜ ਤੋਂ ਪਾ ਕੇ ਤੇ ਸਾਰਾ ਉਹ ਮਲੋਟ ਜਿੱਥੇ ਚੋਣ ਲੜ ਰਿਹਾ ਗਿੱਦੜਬਾਹਾ, ਉਹ ਲੋਕ ਮਰ ਰਹੇ ਆ ਤੇ ਉਹ ਲੋਕ ਉਹਦੇ ਝੰਡੇ ਚੱਕੀ ਫਿਰਦੇ ਆ।
ਕੀ ਬੁੱਝੇਗਾ ਤੂੰ? ਆਹ ਤੀਜਾ ਤੁਹਾਡੇ ਪੱਲੇ ਪਿਆ ਜਿਹੜਾ ਆਹ ਡਰਾਮੇਬਾਜ਼ ਆ, ਚੁਟਕਲੇਬਾਜ਼, ਇਹ ਇਹਦੇ ਇਹਦੇ ਲੋਕ ਚੁਟਕਲੇ ਸੁਣ ਕੇ ਇਹਦੇ ਕੋਲ ਕਦੇ ਪੁਸ਼ਪਾ ਦੀ ਕਹਾਣੀ ਹੈ, ਕਦੇ ਬਾਂਦਰ ਦੀ ਕਹਾਣੀ ਤੋਰ ਲਈ, ਕਦੇ ਰਿੱਛ ਦੀ ਕਹਾਣੀ ਤੋਰ ਲਈ, ਕਦੇ ਬਾਦਲ ਦੀ ਪੂਛ ਫੜ ਲਈ। ਬਾਦਲ ਨੂੰ ਮਰੇ ਨੂੰ ਵੀ ਚਾਰ ਸਾਲ ਹੋ ਗਏ। ਤੇਰਾ ਤਿੰਨ ਸਾਲ ਦਾ ਕਾਰਗੁਜ਼ਾਰ ਕੀ ਹੈ ਤਾਂ ਦੱਸ ਦੇ। ਲੋਕ ਇਹਦੇ ਵੀ ਮਗਰ ਤਾੜੀਆਂ ਮਾਰ ਕੇ ਤੁਰ ਜਾਂਦੇ ਆ, ਬੰਦਾ ਬਹੁਤ ਚੰਗਾ ਜੀ। ਮੈਂ ਕੋਈ ਪੱਤਰਕਾਰ ਬੋਲ ਰਿਹਾ ਸੀ ਗਿੱਦੜਬਾਹੇ, ਪੁੱਛਿਆ ਲੋਕਾਂ ਨੂੰ, ਮੁੱਖ ਮੰਤਰੀ ਬਹੁਤ ਚੰਗਾ ਮੁੱਖ ਮੰਤਰੀ, ਉਹ ਕਿਹੜੇ ਪਾਸੋਂ ਚੰਗਾ? ਤੁਹਾਡੀ ਜਵਾਨੀ ਚਿੱਟਿਆਂ ਨਾਲ ਮਾਰਤੀ, ਪਾਣੀਆਂ ਜ਼ਹਿਰ ਪਾਤੀ, ਆਹ ਤੁਹਾਡੇ ਕਤਲੇਆਮ ਹੋਣ ਲੱਗੇ ਜਵਾਕਾਂ ਦੇ, ਰੁਜ਼ਗਾਰ ਸੋਨੂੰ ਨਹੀਂ, ਝੋਨਾ ਸੋਡਾ ਮੰਡੀਆਂ 'ਚ ਪਿਆ, ਡੀਏਪੀ ਸੋਨੂੰ ਨਹੀਂ ਮਿਲਦਾ, ਕਿਹੜੇ ਪਾਸੋਂ ਚੰਗਾ ਤਾਂ ਦੱਸ ਦਿਓ।
ਪਰ ਸਾਡੇ ਲੋਕਾਂ ਨੂੰ ਵੀ ਤਾਂ ਇਹੀ, ਜੇ ਇੱਕ ਲੀਡਰ ਨੇ ਬੰਦੇ ਦਾ ਨਾਮ ਲੈ ਕੇ ਵੀ ਹਾਂ ਵੀ ਪ੍ਰਿਤਪਾਲ ਯਾਰ ਹੋਰ ਕਿੱਦਾਂ, ਅਗਲਾ ਕਹਿੰਦਾ ਮੇਰਾ ਨਾਮ ਵੀ ਯਾਦ ਹੈ, ਉਹਦੇ 'ਚ ਖੁਸ਼ ਹੋ ਜਾਂਦੇ ਸਾਡੇ ਪੰਜਾਬੀ ਤਾਂ।
ਸਾਡੇ ਤਾਂ ਭੋਗ ਤੇ ਆ ਜਾ ਤੇ ਵਿਆਹ ਤੇ ਆ ਜਾ, ਇਹਨਾਂ ਨੂੰ ਕੋਈ ਮਤਲਬ ਨਹੀਂ। ਪੰਜਾਬ ਨੂੰ ਕੱਲ੍ਹ ਨੂੰ ਅੱਗ ਲਾ ਦੇ ਚਾਹੇ, ਇਹਦਾ ਭੋਗ ਤੇ ਆਉਣ ਨਾਲ ਖੁਸ਼ ਹੈ। ਮੈਂ ਮੋੜ ਤੋਂ ਚੋਣ ਲੜੀ, ਬਾਹਲੇ ਤਾਂ ਮੇਰੇ ਨਾਲ ਹੀ ਰੁੱਸ ਗਏ, ਕਹਿੰਦੇ ਸਾਡੇ ਕਹਿੰਦੇ ਬਾਈ ਤੂੰ ਭੋਗਾਂ ਵਿਆਹਾਂ ਤਾਂ ਆਉਂਦਾ ਨਹੀਂ। ਮੈਂ ਕਿਹਾ ਮੈਂ ਲੜਾਈ ਵੱਡੀ ਲੜ ਰਿਹਾ ਤੁਹਾਡੀਆਂ ਨਸਲਾਂ ਨੂੰ ਬਚਾਉਣ ਦੀ, ਮੇਰੇ ਕੋਲ ਭੋਗਾਂ ਵਿਆਹਾਂ ਵਾਲਾ ਟਾਈਮ ਹੈ ਨਹੀਂ। ਕਹਿੰਦੇ ਕਮਾਲੂ ਦਾ ਰੋਜ਼ ਹੀ ਫਿਰਦਾ ਰਹਿੰਦਾ ਭੋਗਾਂ ਤੇ, ਇਹਦਾ ਭੋਗਾਂ ਵਿਆਹਾਂ ਵਾਲੇ ਬੰਦੇ ਭਾਲਦੇ ਆ। ਇਹਨਾਂ ਨੂੰ ਬੰਦੇ ਦੀ ਸੋਚ ਉਹਦੀ ਦੂਰ ਹੁੰਦੀ ਸੀ, ਉਹਦੀ ਸਮਝ ਨਾਲ ਕੋਈ ਲੈਣਾ ਦੇਣਾ ਨਹੀਂ ਆ। ਇਸ ਕਰਕੇ ਚੰਗੇ ਬੰਦੇ ਆ ਨਹੀਂ ਰਹੇ। ਤੁਸੀਂ ਹੋਰ ਦੇਖੋ ਨਾ, ਜਿਹੜਾ ਪੰਜਾਬ ਮਾੜੀ ਮਾੜੀ ਗੱਲ ਤੇ ਰੋਸ ਬਹੁਤ ਵੱਡੇ ਪੱਧਰ ਤੇ ਰੋਸ ਮੁਜ਼ਾਹਰੇ ਕਰਦਾ ਸੀ, ਅੱਜ ਨੋਟੀਫਿਕੇਸ਼ਨ ਜਾਰੀ ਹੋ ਜਾਂਦਾ ਕਿ ਦਸ ਏਕੜ ਪੈਲੀ ਹਰਿਆਣੇ ਦੇ ਲਈ ਵੱਖਰੀ ਵਿਧਾਨ ਸਭਾ ਬਣਾਉਣ ਲਈ ਚੰਡੀਗੜ੍ਹ ਦੇ ਵਿੱਚ ਸੈਂਟਰ ਕਹਿੰਦੇ ਦੇ ਦਿਓ। ਇੱਕ ਤੀਰ ਨਾਲ ਦੋ ਨਿਸ਼ਾਨੇ ਲਾ ਗਏ। ਪਹਿਲਾ ਨਿਸ਼ਾਨਾ ਪੰਜਾਬ ਦੀ ਦਾਅਵੇਦਾਰੀ ਖਤਮ ਕਰਤੀ ਪੰਜਾਬ ਚੰਡੀਗੜ੍ਹ ਤੋਂ, ਸੈਂਟਰ ਦੀਆਂ ਚੋਣਾਂ ਨਹੀਂ ਹੋ ਰਹੀਆਂ, ਅੱਜ ਮਹੀਨੇ ਤੋਂ ਉੱਪਰ ਹੋ ਗਿਆ, ਸਾਡੇ ਮੁੰਡੇ ਕੁੜੀਆਂ ਉੱਥੇ ਬੈਠੇ ਧਰਨਾ ਲਾਈ, ਉਹ ਸੈਂਟਰ ਆਪਣੇ ਕਬਜ਼ੇ 'ਚ ਕਰਨਾ ਜਿਹੜਾ ਯੂਨੀਵਰਸਿਟੀ ਤੇ ਚੰਡੀਗੜ੍ਹ ਨੂੰ ਕਰ ਹੀ ਚੁੱਕਿਆ, ਡੈਮਾਂ ਦੇ ਪ੍ਰਬੰਧ ਉਹ ਪਹਿਲੇ ਸਾਡੇ ਕੋਲ ਖੋ ਚੁੱਕੇ ਆ। ਇੱਕ ਦੂਜੀ ਦੂਜਾ ਨਿਸ਼ਾਨਾ ਕੀ ਹੈ ਵੀ ਜਿਹੜੀ ਪੰਜਾਬ ਤੇ ਹਰਿਆਣਾ ਦੀ ਸਾਂਝ ਬਣੀ ਸੀ, ਕਿਸਾਨੀ ਮੋਰਚੇ ਇਕੱਠੇ ਹੋ ਕੇ ਲੜੇ, ਉਹ ਤਾਕਤ ਨੂੰ ਕਿਵੇਂ ਤੋੜਨਾ, ਵੀ ਜਦੋਂ ਆਹ ਕੰਮ ਕਰੋਗੇ ਪੰਜਾਬ ਵਿਰੋਧ ਕਰੂ, ਅਸੀਂ ਕਹਾਂਗੇ ਮੀਡੀਆ ਤੇ ਚਲਾਵਾਂਗੇ ਵੀ ਦੇਖੋ ਹਰਿਆਣੇ ਵਾਲੋ ਪੰਜਾਬ ਤੁਹਾਡਾ ਵਿਰੋਧ ਕਰ ਰਿਹਾ ਹੈ, ਹਰਿਆਣੇ ਦੇ ਪੰਜਾਬ ਨੂੰ ਆਪਸ ਵਿੱਚ ਟਕਰਾ ਦਿਓ। ਸੋ ਇਹ ਗੱਲਾਂ ਨੂੰ ਸਮਝਣ ਨੂੰ ਕੋਈ ਤਿਆਰ ਨਹੀਂ, ਕੋਈ ਇਹਦੇ ਤੇ ਮੂਵਮੈਂਟ ਨਹੀਂ ਖੜੀ ਹੋ ਰਹੀ ਇਹਨਾਂ ਮਸਲਿਆਂ ਨੂੰ ਮੁੱਦਿਆਂ ਨੂੰ ਲੈ ਕੇ। ਲੀਡਰ ਆਉਂਦੇ ਆ, ਯੂਨੀਵਰਸਿਟੀ ਆਏ, ਬੋਲ ਕੇ ਤੁਰ ਗਏ, ਕਿਉਂ ਨਹੀਂ ਵੱਡੀ ਕਾਲ ਦਿੱਤੀ ਜਾ ਰਹੀ, ਕਿਉਂ ਨਹੀਂ ਸਮੁੱਚੇ? ਮੈਂ ਸਾਰੇ ਪੰਜਾਬੀਆਂ ਨੂੰ ਇਹ ਕਹਿਣਾ ਚਾਹੁੰਦਾ, ਜਦੋਂ ਪੰਜਾਬ ਪੰਜਾਬ ਹੀ ਨਾ ਰਿਹਾ, ਸਾਡੀ ਗਿਣਤੀ ਘਟਾਤੀ, ਆਪਾਂ ਤਾਂ ਪਹਿਲਾਂ ਹੀ ਜਵਾਕ ਕੱਲਾ ਕੱਲਾ ਜੰਮ ਲਿਆ ਤੇ ਉਹ ਬਾਹਰ ਨੂੰ ਭੇਜਤਾ, ਅਸੀਂ ਤਾਂ ਪਹਿਲਾਂ ਹੀ ਖਤਮ ਹੋਏ ਪਏ ਆ, ਹੋਰ ਘੱਟ ਜੂਗੀ ਦੋ ਚਾਰ ਸਾਲ ਬਾਅਦ, ਉਦੋਂ ਬਾਅਦ ਸੋਨੂੰ ਲੀਡਰ ਕੌਣ ਚੁਣੂਗਾ? ਅੱਜ ਐਮਸੀ, ਅੱਜ ਸਰਪੰਚ ਤਾਂ ਪ੍ਰਵਾਸੀ ਬਣਨ ਲੱਗ ਗਏ, ਕੱਲ੍ਹ ਨੂੰ ਐਮਐਲਏ, ਐਮਪੀ, ਮੰਤਰੀ, ਮੁੱਖ ਮੰਤਰੀ ਬਣਨਗੇ, ਫਿਰ ਤੁਸੀਂ ਕਿੱਥੇ ਜਾਓਗੇ? ਕਦੇ ਇਹ ਸੋਚੀ ਹੈ ਗੱਲ? ਜਿਹੜੇ ਵੀ ਬੰਦੇ ਅੱਜ ਇਹ ਰੌਲਾ ਬੋਲ, ਅੱਜ ਇੱਥੋਂ ਪ੍ਰਤਾਪ ਸਿੰਘ ਬਾਜਵਾ ਹੁਣ ਤੁਹਾਡੇ ਇੱਥੋਂ ਹੀ ਗਿਆ ਨਾ, ਐਂ ਗੱਡੀਆਂ ਘੁਮਾ ਕੇ ਮੁੜ ਗਿਆ।
ਹਾਂਜੀ ਹਾਂਜੀ, ਫੋਟੋ ਕਰਾ ਗਿਆ ਹੁਣ ਆਪਣੀ।
ਵਿਰੋਧੀ ਧਿਰ ਦਾ ਨੇਤਾ ਹੈ, ਕੀ ਇੱਥੇ ਇੱਕ ਨੌਜਵਾਨ ਮਰੇ ਪਏ ਆ, ਉਹ ਇੱਕ ਹਸਪਤਾਲ ਪਿਆ ਵਿਚਾਰਾ ਤੇ ਇੱਕ ਇੱਥੇ ਪਿਆ, ਇੱਥੇ ਆ ਨਹੀਂ ਸਕਦੇ? ਕੋਈ ਆਇਆ ਇੱਥੇ ਤੜਕੇ ਦਾ? ਕੁਲਵੰਤ ਸਿੰਘ ਆ ਕੇ ਇੱਥੇ ਮਿੱਠੀਆਂ ਗੋਲੀਆਂ ਦੇ ਕੇ ਤੁਰ ਗਿਆ, ਐਸਐਸਪੀ ਆ ਕੇ ਤੁਰ ਗਿਆ, ਬੰਦਾ ਫੜ ਲਾਂਗੇ ਜੀ। ਮੰਨ ਲਓ ਬੰਦਾ ਵੀ ਫੜਿਆ ਜਾਊਗਾ, ਬਲਕਿ ਉਹਦਾ ਫੜਿਆ ਹੀ ਨਹੀਂ ਜਾਣਾ, ਇੱਥੋਂ ਤੁਹਾਡੇ ਕੋਲੇ ਯਾਰ ਤੁਸੀਂ ਇਹ ਦੇਖੋ, ਬਠਿੰਡੇ ਦੇ ਵਿੱਚ ਇੱਕੀ ਦੇ ਵਿੱਚ ਪੁਲਿਸ ਦੀਆਂ ਗੱਡੀਆਂ ਨੂੰ ਅੱਗ ਲਾਈ ਗਈ।
ਹੂੰ
ਦੱਸੋ ਮੈਨੂੰ ਕੋਈ ਐਫ ਆਈ ਆਰ ਦਰਜ ਹੋਈ ਹੈ? ਇਹਨਾਂ ਪ੍ਰਵਾਸੀਆਂ ਵੱਲੋਂ ਰਾਮਾ ਰਿਫਾਈਨਰੀ ਦੇ ਵਿੱਚ ਪੁਲਿਸ ਦੀਆਂ ਗੱਡੀਆਂ ਫੂਕਤੀਆਂ ਸੀਗੀਆਂ।
ਹੂੰ ਹੂੰ
ਕੋਈ ਮੁਕੱਦਮਾ ਦਰਜ ਹੋਇਆ? ਕੋਈ ਚਾਰਜ ਸ਼ੀਟ ਹੋਏ ਬੰਦੇ? ਕੋਈ ਬੰਦੇ ਫੜੇ ਗਏ? ਬੰਦੇ ਜੇਲ੍ਹ ਭੇਜੇ ਗਏ? ਇੱਥੋਂ ਬੰਦੇ ਮਾਰ ਕੇ ਲੁਧਿਆਣੇ ਕਿਸੇ ਫੈਕਟਰੀ 'ਚ ਬਹਿ ਗਏ ਜਿੱਥੇ ਦਸ ਹਜ਼ਾਰ ਬੰਦਾ ਬੈਠਾ, ਕਿੱਥੋਂ ਬੰਦਾ ਭਾਲ ਲਓਗੇ?
ਇੱਕ ਹੋਰ ਭੈਣ ਆਈ ਹੋਈ ਸੀ, ਉਹ ਕਹਿੰਦੀ ਉੱਨੀ ਬੰਦਿਆਂ ਨੇ ਮੇਰਾ ਪੁੱਤ ਸਾਡਾ ਮੇਰਾ ਭਾਣਜਾ ਵੱਢਤਾ ਤੇ ਉਹ ਹੁਣ ਮਤਲਬ ਕਿ ਡੇਢ ਸਾਲ ਤੋਂ ਮੰਜੇ ਤੇ ਪਿਆ, ਨਾ ਉਹ ਬੋਲ ਸਕਦਾ ਨਾ ਹਿੱਲ ਸਕਦਾ, ਪਰ ਅਸੀਂ ਕਹਿੰਦੀ ਸੀਸੀਟੀਵੀ ਵੀ ਦੇ ਦਿੱਤੇ, ਦਸ ਵੀ ਦਿੱਤੇ, ਉਹ ਬੰਦੇ ਨਹੀਂ ਫੜ ਹੋਏ।
ਕੁਛ ਵੀ ਨਹੀਂ ਆ। ਇੱਥੋਂ ਪੰਜ ਸੌ ਮੀਟਰ ਦੂਰ ਠੇਕਾ ਸ਼ਰਾਬ ਦਾ ਸੜਕ ਤੇ ਆ, ਮੱਛੀ ਦੀ ਮਾਰਕੀਟ ਸੜਕ ਤੇ ਲੱਗੀ ਹੈ। ਪੰਜ ਪੰਜ ਚਾਰ ਸੌ ਪ੍ਰਵਾਸੀ ਖੜ ਕੇ ਦਾਰੂ ਸੜਕ ਤੇ ਪੀਂਦਾ, ਉੱਥੇ ਸ਼ਰੇਆਮ ਗੁੰਡਾਗਰਦੀ ਹੁੰਦੀ ਆ, ਕੋਈ ਪੁਲਿਸ ਦਾ ਕੋਈ ਪੀਸੀਆਰ ਦਾ ਬੰਦਾ ਕੱਖ ਨਹੀਂ ਜਾਂਦਾ ਉੱਥੇ। ਇਹ ਤਾਂ ਇਹ ਤਾਂ ਜਦੋਂ ਸਾਨੂੰ ਕੁੱਟਣਾ, ਸਾਡੀਆਂ ਪੱਗਾਂ ਲਾਹੁਣੀਆਂ, ਸਾਡੇ ਟੀਚਰ ਕੁੱਟਣੇ ਆ, ਸਾਡੀਆਂ ਦਾੜੀਆਂ ਪੱਟਣੀਆਂ, ਉਦੋਂ ਤਾਂ ਇਹ ਨਾਲ ਦੀ ਨਾਲ ਪੁਲਿਸ ਤਿਆਰ ਹੈ, ਨਾਲ ਦੀ ਨਾਲ ਬੱਸਾਂ ਭਰ ਕੇ ਆ ਜਾਂਦੀ ਹੈ। ਤੇ ਇੱਥੇ ਗੁੰਡਾਗਰਦੀ ਸ਼ਰੇਆਮ ਹੁੰਦੀ ਹੈ, ਕੋਈ ਪੁਲਿਸ ਵਾਲੇ ਜਾਂਦੇ ਵੀ ਨਹੀਂ ਦੋ ਬੰਦੇ ਉੱਥੇ। ਅਸੀਂ ਥਲੀ ਜਿਹੜੀ ਗੱਲ ਕਹਿ ਰਹੇ ਹਾਂ ਨਾ ਵੀ ਅਸੀਂ ਫਿਰ ਵਾਰ-ਵਾਰ ਗੱਲ ਉੱਥੇ ਹੀ ਆ ਜਾਂਦੀ ਹੈ ਕਿ ਮੈਨੂੰ ਹਮੇਸ਼ਾ ਇਸ ਗੱਲ ਤੋਂ ਟਾਰਗੇਟ ਕੀਤਾ ਜਾਂਦਾ ਬਹੁਤ ਬੰਦਿਆਂ ਦੁਆਰਾ ਵੀ ਇਹ ਨਫ਼ਰਤ ਕਰਦਾ। ਅਸੀਂ ਨਫ਼ਰਤ ਨਹੀਂ ਕਰਦੇ ਬਾਈ। ਅਸੀਂ ਕਹਿੰਦੇ ਹਾਂ ਪੰਜਾਬ ਨੂੰ ਪੰਜਾਬ ਦਾ ਬਣਦਾ ਹੱਕ ਮਿਲਣਾ ਚਾਹੀਦਾ, ਪੰਜਾਬ ਦੇ ਵਿੱਚ ਪੰਜਾਬੀਆਂ ਨੂੰ ਪਹਿਲ ਮਿਲਣੀ ਚਾਹੀਦੀ ਹੈ। ਸਾਡਾ ਕਿਸੇ ਨਾਲ ਕੋਈ ਵਿਰੋਧ ਨਹੀਂ, ਕੋਈ ਨਫ਼ਰਤ ਨਹੀਂ, ਪਰ ਇੱਥੇ ਜਿਹੜੇ ਹਾਲਾਤ ਅੱਜ ਬਣ ਗਏ, ਤੁਸੀਂ ਦੇਖੋ ਵੀ ਆਪਾਂ ਕਹਿੰਦੇ ਇਹਨਾਂ ਦਾ ਮੁਕਾਬਲਾ ਕਰੋ। ਤੁਸੀਂ ਜੇ ਮੁਕਾਬਲਾ ਕਰੋਗੇ ਨਾ, ਪੰਜਾਬੀ ਬੰਦਾ ਇਹਦਾ ਨਿਰਦਈ ਨਹੀਂ ਹੈਗਾ, ਐਡਾ ਬੇਕਕ ਨਹੀਂ ਵੀ ਤੂੰ ਗਲ 'ਚ ਛੁਰੇ ਮਾਰ ਦੂਗਾ, ਅੱਖਾਂ 'ਚ ਛੁਰੇ ਮਾਰ ਦੂਗਾ। ਸਾਡਾ ਡੀਐਨਏ, ਸਾਡਾ ਖੂਨ ਹਮੇਸ਼ਾ ਮਜਲੂਮ ਨਾਲ ਖੜਦਾ ਆਇਆ, ਜ਼ੁਲਮ ਦੇ ਖਿਲਾਫ ਖੜਿਆ। ਹੁਣ ਉਹੀ ਗੱਲ ਵਾਰ-ਵਾਰ ਆ ਜਾਂਦੀ ਹੈ। ਇੱਕ ਸ਼ਰੇਆਮ ਬੰਦਾ ਇੱਕ ਬਿਆਨ ਦਿੰਦਾ ਲੁਧਿਆਣੇ ਦਾ, ਬਿਆਨ ਦਾ ਸ਼ਬਦ ਆ ਦੂਜੇ ਦਿਨ ਅਖਬਾਰਾਂ ਦੇ ਵਿੱਚ, ਚੈਨਲਾਂ ਤੇ ਚੱਲਦਾ ਕਿ ਅਸੀਂ ਜਿਹੜੇ ਆਹ ਬਣਾਈ ਫਿਰਦੇ ਆ ਨਾ ਬੁੱਢੇ ਦਰਿਆ 'ਚ ਜ਼ਹਿਰਾਂ ਪਾਉਣ ਦੀ ਗੱਲ, ਜਿਹੜੇ ਰੋਕਣ ਦੀ ਗੱਲ ਕਰਦੇ ਆ, ਅਸੀਂ ਉਹਨਾਂ ਦੇ ਖਿਲਾਫ ਇੱਕ ਲੱਖ ਪ੍ਰਵਾਸੀ ਬਰਾਬਰ ਖੜਾ ਕਰ ਦਿਆਂਗੇ। ਉਹਦੇ ਕੋਈ ਨੋਟਿਸ ਹੀ ਨਹੀਂ ਸਰਕਾਰ ਦਾ ਵੀ ਤੂੰ ਦੰਗੇ ਭੜਕਾ ਰਿਹਾ, ਤੂੰ ਮਰਵਾਏਂਗਾ ਲੋਕਾਂ ਨੂੰ। ਉਹ ਕਹਿੰਦੇ ਸ਼ਰੇਆਮ ਤੁਹਾਡੇ ਪਾਣੀ ਜ਼ਹਿਰ ਪਾਵਾਂਗੇ, ਕੈਮੀਕਲ ਪਾਵਾਂਗੇ, ਰੋਕ ਕੇ ਦਿਖਾਓ, ਤੁਹਾਨੂੰ ਮਾਰਾਂਗੇ। ਕਸੂਰ ਕਿਹਦਾ? ਜਿਹੜੇ ਅੱਜ ਸਾਡੇ ਘਰੇ ਬੈਠੇ ਆ, ਇੱਥੇ ਆਪਾਂ ਖੜੇ ਆ, ਇਹਦੇ ਮੋਹਾਲੀ ਦੇ ਆਲੇ ਦੁਆਲੇ ਪੰਦਰਾਂ ਵੀਹ ਪਿੰਡਾਂ ਕਿੰਨੇ ਕੁ ਬੰਦੇ ਆ ਗਏ? ਪੰਜ ਚਾਰ ਸੌ ਬੰਦਾ। ਇਹ ਤੁਰ ਜਾਣਗੇ ਹੁਣ ਘਰਾਂ ਨੂੰ ਆਪਣੇ ਨੂੰ। ਅਸੀਂ ਢਾਈ ਸੌ ਮੀਲ ਤੋਂ ਆਏ ਆ, ਅਸੀਂ ਕਿਤੇ ਅਹਿਸਾਨ ਨਹੀਂ ਕਰਨ ਆਏ, ਅਸੀਂ ਲੜਾਈ ਲੜ ਰਹੇ ਆ ਪੰਜਾਬ ਪੰਜਾਬੀਅਤ ਦੀ, ਤਾਂ ਇੱਥੇ ਆਏ ਆ। ਪਰ ਇੱਥੇ ਵਾਲੇ ਲੋਕ ਕਿੱਥੇ ਆ ਬਾਈ? ਜਗਤਪੁਰੇ ਵਾਲੇ ਐਡਾ ਇਕੱਠ ਹੋਇਆ, ਜਗਤਪੁਰੇ ਦੇ ਇੱਥੇ ਦਸ ਆ ਗਏ ਹੋਣੇ ਆ, ਪੰਜ ਆ ਗਏ ਹੋਣੇ ਆ, ਪੰਦਰਾਂ ਆ ਗਏ ਹੋਣੇ ਆ, ਬਾਕੀ ਕਿੱਥੇ ਆ? ਉਹ ਇਹਨਾਂ ਦੀ ਉਹ ਗੱਲ ਹੋਈ ਜਿਹੜੇ ਲੋਕਾਂ ਨੇ ਵੀ ਸਾਡੇ ਘਰੇ ਅੱਗ ਆਊਗੀ ਉਹ ਦੇਖਾਂਗੇ।
ਕੁੰਭਣਾ ਦੇ ਆਪਣੇ ਇਹਨਾਂ ਦੇ ਪਿੰਡ ਦੇ ਨਹੀਂ ਆਏ ਕੁੰਭਣਾ ਵਾਲੇ?
ਆਏ ਨਹੀਂ ਹੋਣੇ, ਬਹੁਤ ਨਹੀਂ। ਮੈਂ ਤਾਂ ਉਹੀ ਕਹਿਣਾ ਵੀ ਆ ਇੱਥੇ ਕੁੰਭਣਾ ਦੇ ਬੰਦੇ ਖੜੇ ਨੇ ਬਾਈ। ਤੁਹਾਡੇ ਕੁੰਭਣਾ ਪਿੰਡ ਦੇ ਵਿੱਚ ਕਿੰਨੇ ਬੰਦੇ ਨੇ ਜਿੰਨਾ ਬੰਦਿਆਂ ਨੂੰ ਤੁਹਾਡੇ ਪਿੰਡ ਦੇ ਬੰਦਿਆਂ ਨੇ ਕਮਰੇ ਦੇ ਕਿਰਾਏ ਦੇ ਕਿਰਾਏ ਤੇ ਕਮਰੇ ਦਿੱਤੇ ਹੋਏ ਨੇ?
ਸੱਤਰ ਪਰਸੈਂਟ ਸਾਰੇ ਕਮਰੇ ਕਿਰਾਏ ਪਰ ਹੈ ਜੀ, ਪੱਚੀ ਪਰਸੈਂਟ ਮੇਰਾ ਖਿਆਲ ਪਿੰਡ ਵਾਸੀ ਹੈ ਜੀ।
ਹੁਣ ਆਹ ਦੇਖ ਲਾ, ਤੇ ਕਸੂਰ ਕਿਹਦਾ ਇਹਨਾਂ ਦਾ ਯਾਰ? ਕਸੂਰ ਕੌਣ? ਸਾਡਾ ਹੀ ਕਸੂਰ ਹੈ।
ਕਸੂਰ ਸਾਡਾ ਹੀ ਹੈ।
ਹਾਂ, ਉਹ ਮੈਂ ਪਹਿਲਾਂ ਵੀ ਸੁਣਾਈ ਸੀ, ਮਾਰੇ ਤੋਂ ਪੰਦਰਾਂ ਕਰੋੜ ਕਾ ਕਿੱਲਾ ਹੋ ਗਿਆ ਬਾਈ, ਹੁਣ ਭੁਗਤੋ ਫਿਰ।
ਇਹ ਤਾਂ ਜੜ ਡੂੰਘੀ ਜਾਂਦੀ।
ਫਿਰ ਇਹਨਾਂ ਗੱਲਾਂ ਦੇ ਉੱਤੇ ਮੈਂ ਕਹਿੰਦਾ ਫਿਰ ਵਿਚਾਰ ਕਰਨੀ ਵਿਅਰਥ ਹੈ ਬਾਈ, ਜਦੋਂ ਆਉਣੀ ਨਹੀਂ, ਤੁਸੀਂ ਗੱਲਾਂ ਦੇ ਨਾਲ ਨਹੀਂ ਸਮਝਾ ਸਕਦੇ ਲੋਕਾਂ ਨੂੰ। ਅਗਲਾ ਕਹਿੰਦਾ ਤੂੰ ਕੌਣ ਹੁੰਦਾ।
ਭਰਾਵਾ ਅਸੀਂ ਤਾਂ ਕਲਪਨਾ ਹੀ ਕਲਪਨਾ, ਆਖਰੀ ਸਾਹ ਤੱਕ ਲੜਨਾ। ਅਸੀਂ ਨਹੀਂ ਬਹਿ ਸਕਦੇ ਘਰੇ ਟਿਕ ਕੇ ਵੀ ਸਾਡੇ ਨੌਜਵਾਨ ਪੰਦਰਾਂ ਪੰਦਰਾਂ ਸਾਲ ਦੇ ਜਵਾਕ ਮਾਰੇ ਜਾਣ, ਸਾਡੀਆਂ ਕੁੜੀਆਂ ਜਿਹੜੀਆਂ ਬੀਬੀਆਂ ਬੱਚੀਆਂ ਦੇ ਨਾਲ ਧੱਕੇਸ਼ਾਹੀਆਂ ਹੁੰਦੇ, ਅਸੀਂ ਘਰੇ ਬਹਿ ਜਾਈਏ, ਸਾਡੀ ਨਹੀਂ ਜ਼ਮੀਰ ਹੈਗੀ। ਅਸੀਂ ਤਾਂ ਲੜਾਂਗੇ, ਕੋਈ ਗੱਲ ਨਹੀਂ, ਦੇਰ ਆਉਣਗੇ, ਕਦੇ ਆਉਣਗੇ, ਦੇਰ ਸਵੇਰ ਆ ਜਾਣਗੇ, ਕਦੇ ਸਮਝਣਗੇ ਗੱਲ ਨੂੰ ਸਾਡੀ ਨੂੰ।
ਇਹਦੇ ਨਾਲ ਜੋੜਨਾ ਸਾਡੇ ਜਥੇਦਾਰਾਂ ਦਾ ਵੀ ਤਾਂ ਕੰਮ ਸੀ ਜੀ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਦਾ ਵੀ ਜਾਂ ਸਾਡੀ ਸੰਸਥਾ ਦਾ ਹੀ।
ਕੀ ਕੱਗੇ ਹੁਣ ਆਪਦਿਆਂ ਨੂੰ ਨਿੰਦਣ ਵਾਲੀ ਗੱਲ ਆ, ਕੀ ਕੱਗੇ? ਨਾ ਸ਼੍ਰੋਮਣੀ ਕਮੇਟੀ ਨੂੰ ਮਾੜਾ ਕਹਿ ਸਕਦੇ ਆ, ਨਾ ਅਸੀਂ ਅਕਾਲ ਤਖਤ ਸਾਹਿਬ ਨੂੰ ਮਾੜਾ ਕਹਿ ਸਕਦੇ ਆ, ਸਾਡੇ ਲਈ ਤਾਂ ਸਨਮਾਨਯੋਗ ਆ।
ਪਰ ਜਿਹੜੇ ਉੱਥੇ ਪ੍ਰਬੰਧਕ ਨੇ ਉਹਨਾਂ ਨੂੰ ਤਾਂ ਕਹਿ ਜਿਹਨੇ ਕਰਨਾ ਸੀ।
ਬੰਦੇ ਬੈਠੇ ਆ ਜਿਨ੍ਹਾਂ ਨੇ ਸੋਚੇ ਨਹੀਂ ਇਹਨਾਂ ਗੱਲਾਂ ਬਾਰੇ ਕਦੇ, ਨਾ ਸਾਡੇ ਕੋਲ ਢੰਗ ਦੇ ਸਕੂਲ ਨੇ, ਨਾ ਸਾਡੇ ਕੋਲ ਯੂਨੀਵਰਸਿਟੀਆਂ ਕਾਲਜ ਨੇ, ਨਾ ਕੋਈ ਰਿਸਰਚ ਸੈਂਟਰ ਨੇ, ਸਾਡੇ ਕੋਲ ਕੀ ਆ?
ਹਾਂਜੀ,
ਨਾ ਅਸੀਂ ਕਦੇ ਆਪਣਿਆਂ ਦੀ ਬਾਂਹ ਫੜੀ ਆ ਵੀ ਆਹ ਗਰੀਬ ਪਰਿਵਾਰ ਆ, ਇਹਨੂੰ ਘਰ ਪਾ ਦਈਏ, ਇਹਨੂੰ ਕੁਛ ਮਤਲਬ ਕਿ ਕੋਈ ਇਹਦੀ ਸਹਾਇਤਾ ਕਰ ਦਈਏ, ਕੋਈ ਪੜ੍ਹਾਈ ਦੇ ਪੱਖ ਤੋਂ ਇਹਦਾ ਇਲਾਜ ਕਰਾ ਦਈਏ। ਸਾਡੇ ਵਾਲੇ ਤਾਂ ਉਧਰ ਨੂੰ ਹੋ ਤੁਰੇ ਆ। ਸਾਡੇ ਪਰਸੋਂ ਬਠਿੰਡੇ ਇਕੱਠ ਸੀਗਾ ਕ੍ਰਿਸਚਨਾਂ ਦਾ, ਉਹ ਵੀਹ ਹਜ਼ਾਰ ਬੰਦੇ ਦਾ ਇਕੱਠ। ਸਾਡੇ ਮਜਬੂਰੀ 'ਚ ਕੋਈ ਗਰੀਬ ਬੰਦਾ ਜਾ ਰਿਹਾ ਨਾ, ਤਾਂ ਅਗਲੇ ਨੂੰ ਪਤਾ ਵੀ ਯਾਰ ਮੈਂ ਜੇ ਕੋਈ ਮੈਨੂੰ ਕਿਸੇ ਪਾਸੋਂ ਸਹਾਰਾ ਮਿਲਦਾ, ਕੋਈ ਮਾੜਾ ਮੋਟਾ ਉਹ ਲਾਲਚ ਦਿੰਦੇ ਆ, ਤਾਂ ਉਧਰ ਨੂੰ ਹੋ ਤੁਰਦੇ ਨੇ ਬੰਦੇ ਸਾਡੇ। ਤੇ ਇੱਥੇ ਚੰਗੇ ਕਾਰਜ ਲਈ ਤੁਹਾਨੂੰ ਦੋ ਹਜ਼ਾਰ ਬੰਦਾ ਇਕੱਠਾ ਕਰਨਾ ਔਖਾ ਜਾਂਦਾ। ਇਹ ਗੱਲ ਬਾਰੇ ਕੋਈ ਸੋਚ ਨਹੀਂ ਰਿਹਾ, ਕੋਈ ਸਮਝ ਨਹੀਂ ਰਿਹਾ। ਆਪਸ ਵਿੱਚ ਜੁੰਡੋ ਜੁੰਡੀ ਹੋਈ ਜਾਂਦੇ ਆ, ਆਪਸ ਵਿੱਚ ਇੱਕ ਦੂਜੇ ਦੇ ਖਿਲਾਫ ਬਿਆਨ ਦਾਗੀ ਜਾਂਦੇ ਆ, ਫਲਾਨਾ ਮਾੜਾ, ਫਲਾਨਾ ਚੰਗਾ, ਫਲਾਣੇ ਨੇ ਐਂ ਕਰਤਾ, ਫਲਾਣੇ ਨੇ ਐਂ ਕਰਤਾ। ਉਹ ਸਾਨੂੰ ਅੱਜ ਭਰਾਵੋ ਇਕੱਠੇ ਹੋਣ ਦੀ ਲੋੜ ਆ, ਰੱਬ ਦਾ ਵਾਸਤਾ ਇਕੱਠੇ ਹੋ ਜਾਓ। ਪੰਜਾਬੀ ਕੋ, ਪੰਜਾਬ ਦਾ ਸਿੱਖ, ਪੰਜਾਬ ਦਾ ਹਿੰਦੂ, ਪੰਜਾਬ ਦਾ ਮੁਸਲਮਾਨ, ਸਾਰੇ ਇਕੱਠੇ ਹੋ ਜਾਓ ਜੇ ਚਾਹੁੰਦੇ ਆ। ਇਹ ਮਸਲੇ ਸਾਡੀਆਂ ਸਿੱਖ ਸੰਸਥਾਵਾਂ ਵੀ, ਸਾਡੀਆਂ ਹਿੰਦੂਆਂ ਦੀਆਂ ਸੰਸਥਾਵਾਂ ਵੀ, ਮੁਸਲਮਾਨ ਪੰਜਾਬੀ ਜਿਹੜੇ ਮੁਸਲਮਾਨ ਨੇ ਉਹਦੀਆਂ ਸੰਸਥਾਵਾਂ ਵੀ ਸੋਚਣ। ਇੱਕ ਹੋਰ ਤੁਹਾਨੂੰ ਮੈਂ ਗੱਲ ਦੱਸਦਾ, ਜਿਹੜੀ ਖਤਰਨਾਕ ਗੱਲ ਆ, ਜਿੰਨੇ ਬੰਗਲਾਦੇਸ਼ੀ ਰੋਹਿੰਗੇ ਰੋਹਿੰਗੀ ਜਿਹੜੇ ਮੁਸਲਮਾਨ ਆ ਬੰਗਲਾਦੇਸ਼ੀ, ਬਹੁਤ ਵੱਡੇ ਪੱਧਰ ਤੇ ਪੰਜਾਬ 'ਚ ਆ ਚੁੱਕੇ ਆ। ਨਾਂ ਬਦਲ ਕੇ ਕੋਈ ਆਸ਼ੂ ਬਣ ਗਿਆ, ਕੋਈ ਰਾਜੂ ਬਣ ਗਿਆ, ਕੋਈ ਰਵੀ ਬਣ ਗਿਆ, ਨਾਂ ਬਦਲ ਕੇ ਰਹਿ ਰਹੇ ਆ। ਔਰ ਨਾਂ ਬਦਲ ਕੇ ਰਹਿ ਗਏ, ਉਹਨਾਂ ਦਾ ਚੱਕ ਕੇ ਆਧਾਰ ਕਾਰਡ ਬਣ ਜੂ, ਵੋਟ ਬਣ ਜੂ, ਰਾਸ਼ਨ ਕਾਰਡ ਬਣ ਜੂ। ਪਿਛਲਾ ਪਿਛੋਕੜ ਪਤਾ ਹੀ ਨਹੀਂ ਕਿੱਥੋਂ ਆਇਆ, ਕਿਹੜਾ ਕ੍ਰਾਈਮ ਕਰਕੇ ਆ, ਬੰਗਲਾਦੇਸ਼ ਚੋਂ ਆਏ ਆ ਕਿ ਯੂਪੀ ਬਿਹਾਰ ਕਿੱਥੋਂ ਆਏ ਆ। ਹੁਣ ਜਿਹੜੇ ਬੰਦੇ ਮਾਰ ਕੇ ਭੱਜੇ ਆ, ਆਹ ਜਿਹੜੇ ਪੰਜੇ ਛੇ ਭੱਜੇ ਆ ਤੇ ਤਿੰਨ ਚਾਰ ਉਹ ਭੱਜੇ ਹੋਏ ਆ ਉੱਥੋਂ ਵਾਲੇ ਦੁਲੱਦੀ ਪਿੰਡ ਵਾਲੇ, ਇਹਨਾਂ ਨੂੰ ਮੈਂ ਪੁਲਿਸ ਨੂੰ ਪੁੱਛਣਾ ਚਾਹੁੰਦਾ ਵੀ ਇਹਨਾਂ ਦਾ ਪੁਰਾਣਾ ਜਿਹੜਾ ਇਹਨਾਂ ਦਾ ਜਿਹੜਾ ਹੈਗਾ ਐਡਰੈਸ ਉਹ ਉਹ ਜਨਤਕ ਕਰੋ। ਪਤਾ ਹੈ ਕਿਸੇ ਪੁਲਿਸ ਵਾਲੇ ਨੂੰ ਵੀ ਕਿੱਥੋਂ ਦੇ ਰਹਿਣ ਵਾਲੇ, ਕਿੱਥੋਂ ਆਏ ਆ? ਇੱਥੋਂ ਦੇ ਆ ਗਏ, ਇੱਥੇ ਨਾਂ ਲਿਖਾ ਤਾਂ ਵੋਟ ਬਣ ਗਈ, ਕਾਰਡ ਆਧਾਰ ਕਾਰਡ ਬਣ ਗਿਆ, ਇੱਥੋਂ ਦੇ ਵਸਨੀਕ ਬਣ ਗਏ। ਪਿੱਛੇ ਪਤ ਪੁੱਛੇ ਨਹੀਂ ਕੌਣ ਕਿੱਥੋਂ ਆਏ ਆ, ਕ੍ਰਾਈਮ ਕਰਕੇ ਆ ਰਹੇ ਆ, ਕੋਈ ਪੁਲਿਸ ਵੈਰੀਫਿਕੇਸ਼ਨ ਨਹੀਂ ਕਰ ਰਹੀ। ਉਹ ਮੈਟਲ ਦਾ ਬੰਦਾ ਮਾਰ ਕੇ ਟੱਪ ਜਾਂਦੇ ਆ।
ਕਿਤੇ ਪੰਜਾਬ ਨੂੰ ਅੱਗ ਲਾਉਣ ਦੇ ਲਈ ਭੇਜੇ ਤਾਂ ਨਹੀਂ ਜਾ ਰਹੇ?
ਬਿਲਕੁਲ, ਇਹ ਸਾਜ਼ਿਸ਼ ਆ ਪੰਜਾਬ ਨੂੰ ਲਾਂਬੂ ਲਾਉਣ ਦੀ, ਪੰਜਾਬ ਨੂੰ ਮਾਰਨ ਦੀ, ਪੰਜਾਬੀਆਂ ਦੀ ਨਸਲਕੁਸ਼ੀ ਕਰਨ ਦੀ। ਤਾਂ ਕਹਿੰਦਾ ਪੰਜਾਬ ਕੋ ਸਿਰ ਜੋੜ ਕੇ ਇਕੱਠੇ ਹੋ ਕੇ ਸੋਚੋ, ਇਹਦੇ ਬਾਰੇ ਵਿਚਾਰੋ ਤੇ ਅਸੀਂ ਇਹ ਮਸਲੇ ਦਾ ਹੱਲ ਕਿਵੇਂ ਕੱਢੀਏ। ਸਾਡੇ ਲਈ ਹਰ ਬੰਦੇ ਲਈ ਇਹ ਗੱਲ ਸੋਚਣੀ ਪੈਣੀ ਅੱਜ ਕਿ ਪੰਜਾਬ ਪਰ ਪਹਿਲ ਦੇ ਆਧਾਰ ਤੇ ਹੁਣ ਜਿਹੜਾ, ਪਰ ਅਸੀਂ ਤਾਂ ਉਦੋਂ ਉੱਠਦੇ ਜਦੋਂ ਜਮਾਂ ਸਾਡੇ ਪੂਛ ਨੂੰ ਅੱਗ ਲੱਗ ਜਾਂਦੀ ਆ ਕੇ, ਵੀ ਮਗਰੋਂ ਸੇਕ ਲੱਗਿਆ ਉਦੋਂ ਉੱਠਦੇ ਵੀ ਆਹ ਕੀ ਹੋ ਗਿਆ, ਕਿਹਨੇ ਅੱਗ ਲਾਤੀ ਆ ਕੇ, ਉਦੋਂ ਉੱਠਦੇ ਆ, ਉਦੋਂ ਨੁਕਸਾਨ ਕਰਾ ਬੈੰਦੇ ਆ। ਅਸੀਂ ਤਾਂ ਪਹਿਲਾਂ ਕਲਪਦੇ ਫਿਰਦੇ ਵੀ ਇਹ ਗੱਲਾਂ ਦੇ ਉੱਤੇ ਗੌਰ ਕਰੋ ਭਰਾਵੋ।
ਬਿਲਕੁਲ ਗੌਰ ਕਰਨਾ ਬਣਦਾ ਇਹਨਾਂ ਗੱਲਾਂ ਦੇ ਉੱਤੇ। ਤਾਂ ਜ਼ਰੂਰ ਪੰਜਾਬੀ ਭਰਾਵਾਂ ਨੂੰ ਸੋਚਣਾ ਚਾਹੀਦਾ ਤੇ ਆਪਣੇ ਸਭ ਨੂੰ ਏਕਾ ਦਿਖਾਉਣਾ ਚਾਹੀਦਾ। ਕੋਈ ਮਸਲਾ ਹੁੰਦਾ ਹੈ ਤਾਂ ਇੱਕ ਪਰਿਵਾਰ ਦਾ ਨਾ ਸਮਝਿਆ ਜਾਵੇ, ਉਹ ਪੂਰੇ ਪੰਜਾਬ ਦਾ ਸਮਝਿਆ ਜਾਵੇ, ਜਿਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਲੱਗਦਾ ਹੈ ਵੀ ਸਮਾਂ ਭਿਆਨਕ ਹੋ ਸਕਦਾ, ਤਾਂ ਉਹਦੇ ਉੱਤੇ ਹੁਣੇ ਰੋਕ ਲਗਾਉਣ ਦੇ ਲਈ ਏਕਾ ਕਰਨਾ ਬਹੁਤ ਜ਼ਰੂਰੀ ਹੈ। ਗੁਰਪ੍ਰੀਤ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ, punjabi lok channel.